ਖੁੱਲਾ ਹੀ ਸੰਧੂ ਸਾਹਿਬ। ਇੱਕ ਪੰਜੀ।
ਐ ਸਿਰੇ ਸੱਟ ਐਂਡ ਤੋਂ ਐਂਡ ਕੀ ਆ?
ਇਹ ਵੀ ਇੱਕ ਵੀਹ ਦੀ ਸੰਧੂ ਸਾਹਿਬ।
ਇੱਕ ਵੀਹ ਦੀ
ਇਹ ਚੋਂ ਛੋੜ ਹੋਣੀ ਹੈ।
ਛੋਟ ਹੋਣੀ
ਇਹ ਕਰਮਾਂ ਵਾਲੀ ਜ਼ਿਆਦਾ ਨਹੀਂ ਆਪਾਂ ਕਹਿੰਦੇ, ਪੰਦਰਾਂ ਤੋਂ ਪਲੱਸ ਨਾਰਮਲ ਚੱਲੂਗੀ।
ਆ।
ਨਾਰਮਲ।
ਠੀਕ ਆ।
ਚਲੋ ਚੰਗੀ ਸੇਵਾ ਵਾਲਾ ਵੀਰ ਆ ਗਿਆ ਸੋਲਾਂ।
ਪੱਧਰ ਇੱਕ ਸਾਰ ਆ, ਬਟਨਾਂ ਵਾਲਾ, ਬਿੰਦੀਆਂ ਵਾਲਾ ਲੇਵਾ ਆ। ਜਿਹੋ ਜੀ ਦੋਸਤੋ ਇਹ ਝੋਟੀ ਮੈਂ ਆ, ਠੀਕ ਆ ਜੀ। ਬਾਕੀ ਖੜਿਆ ਪਸ਼ੂ ਵੀ ਬੜਾ ਖੂਬਸੂਰਤ ਲੱਗੂਗਾ, ਸੁੰਦਰ ਬਹੁਤ ਜ਼ਿਆਦੀ ਆ।
ਝੋਟੀ ਦੀ ਸਿੰਗੀ ਸੁੰਗੀ ਦੇ ਬੂਥੀ ਵੇਖੋ ਵੀ ਕਿੱਡੀ ਸੋਹਣੀ ਲੱਗੀ ਆ।
ਆ ਸ਼ਾਹੀ ਸ਼ੂਈ ਬਹੁਤ ਆ।
ਹੁਣ ਇਹ ਨਹੀਂ ਉਧਰ ਦੀਆਂ ਤੇ ਕਿਹੜੀਆਂ ਉਧਰ ਦੀਆਂ ਵਾ।
ਦੇਖੋ ਉਂਗਲ ਹੀ ਲੰਘਦੀ ਆ।
ਲਓ ਜੀ,
ਪੰਜ ਹਜ਼ਾਰ।
ਇੱਕ ਵੀਹ ਦੀ ਜੱਸ ਨੂੰ ਦਵਾਂਗੇ ਤੇ ਛੋੜ ਛੱਪਾ ਕਰਾਂਗੇ।
ਲਓ ਵੀ ਬਾਕੀ ਇੱਧਰ ਮੇਰਾ ਭਰਾ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਈਏ ਇੱਕ ਵੀ। ਸੋ ਪਲੀ ਪਲੀਤੀ ਬਹੁਤ ਆ, ਠੀਕ ਆ ਜੀ। ਜਦੋਂ ਆਪਾਂ ਵਜਨ ਦੇ ਵਿੱਚ ਬਹੁਤ ਸੋਹਣੀ। ਇੱਧਰ ਦੇਖੋ ਤੇ ਵੀ ਦਸ ਕਿਲੋ ਜਿਹੜਾ ਬਣਾ ਦਾਂਗੇ ਆਪਾਂ ਹੁਣ।
ਐ ਨਾਰਮਲ ਠੰਡਾ ਕਰਕੇ ਸੰਧੂ ਸਾਹਿਬ।
ਹਾਂ ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸ਼ੇਰੋਂ ਤੋਂ ਨੌਸ਼ਹਿਰੇ ਪੰਨੂਆਂ ਤੋਂ ਕੋਈ ਪੰਜ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ। ਓਨਰ ਵੀਰ ਹਰਜੀਤ ਸਿੰਘ ਉਹਨਾਂ ਦੇ ਕੋਲ ਆਏ ਆ, ਫੌਜੀ ਸਾਹਿਬ ਉਹਨਾਂ ਦੇ ਕੋਲ। ਪਸ਼ੂ ਵਪਾਰ ਦਾ ਵੀਰ ਹੁਣੀ ਕੰਮ ਕਰਦੇ ਆ। ਦੋਸਤੋ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ, ਪਸ਼ੂ ਵਪਾਰ ਲਾਈਨ ਦਾ ਕੰਮ ਆ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਮੱਝਾਂ, ਵਹਿੜਾਂ, ਗਾਵਾਂ, ਹਰੇਕ ਤਰ੍ਹਾਂ ਦੇ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਦਿਖਾਉਣੇ ਆ ਟੋਟਲ ਚਾਰ ਪਸ਼ੂ, ਆਲਮੋਸਟ ਸਾਰੇ ਸੂਏ ਸੁਬਾਏ ਆ, ਠੀਕ ਆ ਜੀ। ਦੁੱਧ ਤੇ ਚੱਲਣ ਡਏ ਆ। ਤਿੰਨ ਮੱਝਾਂ ਦਿਖਾਵਾਂਗੇ, ਮੱਝਾਂ ਝੋਟੀਆਂ, ਤੇ ਇੱਕ ਵਹਿੜ ਤੁਹਾਨੂੰ ਐਂਡ ਦੇ ਵਿੱਚ ਦਿਖਾ ਦਿਆਂਗੇ। ਸੋ ਤਰੀਕ ਅੱਜ ਬਾਰਾਂ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਮਾਰਨਿੰਗ ਦਸ, ਸਾਢੇ ਕੁ ਦਸ ਵਜੇ ਦਾ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਕਰਾਂਗੇ ਆਪਾਂ ਸਟਾਰਟਿੰਗ ਤੋਂ ਹਰੇਕ ਵਾਰ ਦੀ ਤਰ੍ਹਾਂ ਵੀ ਜਿਹੜਾ ਵੀ ਕੋਈ ਸੱਜਣ ਭਰਾ ਆਪਣਾ ਇੱਥੇ ਆ ਰਿਹਾ, ਆਪਣੀ ਦੋ ਟਾਈਮ ਚੋਲਿਆ ਜੇ, ਤਿੰਨ ਟਾਈਮ ਚੋਲਿਆ ਜੇ, ਠੀਕ ਆ ਜੀ। ਸੋ ਸਮੇਂ ਚੋਂ ਸਮਾਂ ਕੱਢ ਕੇ ਆਪਣੀ ਵਿਜ਼ਿਟ ਜ਼ਰੂਰ ਕਰ ਲਿਆ ਕਰੋ, ਤਾਂ ਜੋ ਕਿਸੇ ਤਰ੍ਹਾਂ ਦੀ ਬਿਲਕੁਲ ਕਿੰਤੂ ਪਰੰਤੂ ਦਾ ਕਿਸੇ ਵੀ ਫਾਰਮਰ ਭਰਾ ਨੂੰ ਜਾਂ ਖਰੀਦਦਾਰ ਵੀਰ ਨੂੰ ਸਾਹਮਣਾ ਨਾ ਕਰਨਾ ਪਵੇ। ਸੋ ਮਾਲ ਸਾਫ ਸੁਥਰਾ ਹੁੰਦਾ, ਠੀਕ ਹੈ ਜੀ। ਮਾਲ ਜਿੰਨਾ ਕੁ ਬਿਲਕੁਲ ਗੱਲਬਾਤ ਕਹੀ ਜਾਂਦੀ ਹੈ, ਜਿੰਨੀ ਕੁ ਡਿਟੇਲ ਕਹੀ ਜਾਂਦੀ ਹੈ, ਉਹਨੂੰ ਵੈਰੀਫਾਈ ਕਰਨਾ ਤੁਹਾਡਾ ਹੱਕ ਬਣਦਾ, ਫਰਜ਼ ਬਣਦਾ। ਸੋ ਪੂਰੀ ਗੱਲਬਾਤ ਕਰਾਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਸਾਰੇ ਵੀਰ ਜੁੜੇ ਰਿਹਾ ਜੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਹਰਜੀਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬੜੇ ਵਧੀਆ ਹਰਜੀਤ ਸਿੰਘ, ਠੀਕ ਠਾਕ?
ਚੜ੍ਹਦੀ ਕਲਾ, ਕਿਰਪਾ ਗੁਰੂ ਮਹਾਰਾਜ ਦੀ।
ਠੀਕ ਹੈ ਜੀ। ਫੌਜੀ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਰਾਜ ਸੰਧੂ ਚੈਨਲ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ।
ਲੈ ਵੀ ਜੋਧਿਆ, ਕੀ ਹਾਲ ਚਾਲ ਈ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਠੀਕ ਠਾਕ ਮਹਾਰਾਜ, ਠੀਕ ਠਾਕ। ਤੇ ਫੌਜੀ ਸਾਹਿਬ, ਅੱਜ ਵੀ ਫਿਰ ਵੱਡੀਆਂ ਲੈਸਾਂ ਮਾਣ ਮੂਣ ਤਾਂ ਚੰਗੇ ਹੋਣਗੇ।
ਪੂਰੇ ਪੂਰੇ ਜੀ,
ਆਹ
ਛੋਟੇ ਛੋਟੇ ਹੀ ਕਿ ਅੱਜ
ਬਹਿ ਜਾ ਬਹਿ ਜਾ ਕਰਾਵਾਂਗੇ।
ਰੋਟੀ ਰਾਟੀ ਛਕ ਲਈ ਆ? ਹੈਂ? ਮੈਂ ਕਿਹਾ ਵੀ ਇਹ ਨਾ ਵੀ ਉਧਰ ਫੁਲਕਾ ਛਕਣ ਬਹਿ ਜਾਈਏ ਤੇ ਇੱਧਰ ਕੰਮ ਆਏ ਹੋਰ ਚੱਲ ਪਏ ਤੇ ਭੱਜ ਭੱਜ ਕੇ ਉਧਰ ਆਉਣਾ ਪਵੇ ਵੀ ਛੋਟਾ
ਨਹੀਂ,
ਕੋਈ ਨੀ, ਛੋੜ ਕਰਨ ਨੂੰ ਆ ਜਾਣਗੇ
ਕਰਨਾ।
ਇਦਾਂ ਹੀ ਆ ਕਈ ਵਾਰੀ ਜੋਸ਼ ਆ ਜਾਂਦਾ ਵਾ।
ਹਾਂ, ਗੱਲ ਸਹੀ ਹੈ। ਲੈ ਵੀ
ਹੁਣ ਤਾਂ ਵੈਸੇ ਹੀ ਜੋਸ਼ ਆ ਜੀ, ਮਹਾਰਾਜ ਦੀ ਕਿਰਪਾ, ਵਧਾਈਆਂ ਦੇ ਪਾਤਰ ਬਣੇ ਆ, ਜੰਗਬੰਦੀ ਹੋਈ ਆ।
ਆ ਆ
ਹੈਂ, ਸ਼ੁਕਰ ਆ ਮਹਾਰਾਜ ਦਾ।
ਆ ਚਲੋ ਜੀ, ਬਿਲਕੁਲ ਬਿਲਕੁਲ। ਤੇ ਫੌਜੀ ਸਾਹਿਬ, ਤੁਸੀਂ ਵੀ ਕਾਫੀ ਚਲੋ ਸਰਵਿਸ ਕੀਤੀ ਹੈ ਕੋਈ ਅਠਾਰਾਂ ਵੀਹ ਸਾਲ, ਤੇ ਇਸ ਤੋਂ ਵੱਧ ਵੀ ਕੀਤੀ ਹੈ, ਪੂਰੀ ਆਪਣੇ ਭੈਣ ਭਰਾਵਾਂ ਨਾਲ ਸਾਂਝੀ ਕਰਦੇ ਹੋ ਵੀ ਕੋਈ ਉਹ ਸਮੇਂ ਦੇ ਦੌਰਾਨ ਕੋਈ ਹਰਕਤ ਤਾਂ ਚਲੋ ਆਰਮੀ ਦੇ ਵਿੱਚ ਰਹੇ ਜੇ ਹੁੰਦੀ ਰਹੀ ਹੈ ਕਿਤੇ ਨਾ ਕਿਤੇ ਦੇਸ਼ਾਂ ਦੇ ਵਿਚਕਾਰ ਆਪਸੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂ
ਅਸੀਂ ਇਹ ਉਨਾਨਵੇਂ ਦੇ ਵਿੱਚ ਸ਼ੁਰੂ ਹੋਇਆ ਵਾ ਸ਼੍ਰੀਨਗਰ ਦਾ।
ਹਾਂਜੀ,
ਉਹ ਤੋਂ ਪਹਿਲਾਂ ਵੇਖ ਲਓ ਸ਼੍ਰੀਨਗਰ ਦੇ ਵਿੱਚ ਬੜੀ ਸੁੱਖ ਸ਼ਾਂਤੀ ਸੀ।
ਠੀਕ ਹੈ ਜੀ,
ਹਾਂ, ਤੇ ਉਨਾਨਵੇਂ ਚ ਸ਼ੁਰੂ ਹੋਇਆ, ਉਸ ਤੋਂ ਬਾਅਦ ਇਹ ਸ਼੍ਰੀਨਗਰ ਦਾ ਵੱਧਦਾ ਹੀ ਗਿਆ, ਵੱਧਦਾ ਹੀ ਗਿਆ। ਹੈਂ, ਤੇ ਮਹਾਰਾਜ ਸੁੱਖ ਸ਼ਾਂਤੀ ਰੱਖੇ।
ਠੀਕ ਹੈ ਜੀ। ਹਾਂ
ਉਦੋਂ ਤੇ ਆ ਮੈਂ ਨਾ ਆਰ ਆਰ ਸੀ ਦੇ ਵਿੱਚ ਸੀ, ਸਾਡੀ ਫੌਜ ਆਰ ਆਰ ਦੇ ਵਿੱਚ ਮਿਕਸ ਹੋਈ ਸੀਗੀ।
ਹਾਂਜੀ,
ਐਦਾਂ ਜਿੱਦਾਂ ਗੜੇ ਪੈਂਦੇ, ਐਦਾਂ ਗੋਲੀਆਂ ਰੋਜ਼ ਆਉਂਦੀਆਂ ਸੀਗੀਆਂ।
ਹਾਂ,
ਤੇ ਬੜੀ ਮਹਾਰਾਜ ਦੀ ਕਿਰਪਾ ਰਹੀ, ਚਲੋ ਸੁੱਖ ਸ਼ਾਂਤੀ ਨਾਲ ਘਰੇ ਆ ਗਏ ਹਾਂ।
ਬਿਲਕੁਲ ਬਿਲਕੁਲ ਬਿਲਕੁਲ,
ਤੇ ਇਹ ਕੰਮ ਸਾਰਾ ਜੰਮੂ ਕਸ਼ਮੀਰ ਤੋਂ ਹੀ ਸ਼ੁਰੂ ਹੁੰਦਾ ਜੀ।
ਠੀਕ ਹੈ ਜੀ,
ਹੁਣ
ਹਾਂ, ਸਾਰਾ ਉੱਥੋਂ ਹੀ
ਠੀਕ ਹੈ।
ਤੇ ਕੰਮ ਹੀ ਨਿਬੇੜਤਾ ਅਗਲਾ ਨੇ, ਸਿੱਧੀ ਮਜਾਇਲ ਸੁੱਟਦੇ ਪੰਜ ਸੌ ਕਿਲੋਮੀਟਰ ਦੂਰ।
ਗੜਬੜ ਹੁੰਦੀ।
ਆਹ ਹੁਣ ਤਾਂ ਪੰਜ ਸੌ ਚਾਰ ਸੌ ਪੰਜ ਸੌ ਕਿਲੋਮੀਟਰ ਦੀ ਹਨਾ ਮਾਰ ਹੈਗੀ ਆ।
ਹਾਂਜੀ ਹਾਂਜੀ ਹਾਂਜੀ। ਇੱਕ ਗੱਲ ਇਦਾਂ ਕਿ ਪੰਜਾਬ ਦਾ ਨੁਕਸਾਨ ਜੇ ਲਹਿੰਦਾ ਲਾ ਲਓ, ਚੜ੍ਹਦਾ ਲਾ ਲਓ, ਇਨਸਾਨੀਅਤ ਨਾਂ ਤੇ ਸੋਚਿਆ ਜਾਵੇ ਤੇ ਬਾਬਾ ਜੀ ਨੁਕਸਾਨ ਆ ਦੋਵਾਂ ਤਰ੍ਹਾਂ ਦਾ, ਜੇ ਗਲਤ ਕੰਮ ਇਹ ਨਹੀਂ ਚਾਹੀਦਾ।
ਚਲੋ ਗੱਲ ਇਹ ਵੀ ਹਾਂ ਹਾਂ ਨੁਕਸਾਨ ਬਿਲਕੁਲ ਦੋਵਾਂ ਤਰ੍ਹਾਂ ਦਾ। ਹਾਂ ਚਲੋ ਬਹੁਤ ਵਧੀਆ, ਮਾਲਕ ਨੇ ਮੈਨੂੰ ਤਾਂ ਸੁੱਖ ਸ਼ਾਂਤੀ ਬਣਾਈ ਆ।
ਹਾਂ, ਕਈ ਹੁਣ ਸ਼ਰਾਰਤੀ ਅਨਸਰ ਕਹੀ ਜਾਂਦੇ ਜੀ ਮਤਲਬ ਭਾਰਤ ਮਾਤਾ ਦੀ ਜੈ। ਚਲੋ ਅਸੀਂ ਉਹ ਦੇਸ਼ 'ਚ ਰਹਿਣ ਡਏ ਆ, ਜੈ ਆ ਹੋਣੀ ਚਾਹੀਦੀ ਆ, ਪਰ ਗੱਲ ਬਣੇ ਵੇਖਿਆ ਜਾਵੇ ਵੀ ਆਪਾਂ ਲੜਨ ਕਿਹਦੇ ਨਾਲ ਡਏ ਆ, ਇਨਸਾਨੀਅਤ ਨਾਂ ਤੇ ਉਹ ਵੀ ਇਨਸਾਨ ਆ।
ਹਾਂ ਹਾਂ ਇਨਸਾਨ
ਉਹ ਜਦੋਂ ਮਾਂ ਪਿਓ ਤੋਂ ਉਹ ਆਪਣਾ ਜਾਂਦੇ ਆ, ਬੱਚਿਆਂ ਦੇ ਸਿਰ ਤੋਂ ਸਾਇਆ ਉੱਠਦਾ ਤੇ ਫਿਰ ਚੀਕਾਂ ਤੇ ਉਧਰ ਵੀ ਪੈਂਦੀਆਂ ਹੀ ਆ।
ਵੀ ਪੈਂਦੀ
ਹਾਂ,
ਹਾਂਜੀ,
ਆਪਦਾ ਮੁਲਕ ਏ, ਲਹਿੰਦਾ ਪੰਜਾਬ ਏ, ਉਹ ਚੜ੍ਹਦਾ ਪੰਜਾਬ ਹੈ, ਠੀਕ ਹੈ ਜੀ।
ਚੜ੍ਹਦਾ ਪੰਜਾਬ। ਹਾਂਜੀ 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 ਹਾਂਜੀ
ਆਪਣਾ ਚੜ੍ਹਦਾ ਪੰਜਾਬ ਹੋ ਗਿਆ, ਲਹਿੰਦਾ ਪੰਜਾਬ ਹੈ, ਤਾਂ ਇੱਕੋ ਪਾਰਟ ਹੈ, ਆਪਾਂ ਹਿੱਸਾ ਸਾਰਾ ਇੱਕ ਹੀ ਆ।
ਬਾਬੇ ਨਾਨਕ ਦੇ ਵੇਖ ਲਓ ਅੱਧੀ ਚਾਦਰ ਲੈ ਗਏ ਹੈਂ, ਕਹਿੰਦੇ ਸਾਡਾ ਪੀਰ ਆ ਤੇ ਸਾਡਾ ਗੁਰੂ ਆ, ਅਸੀਂ ਵੀ ਉਸੇ ਗੁਰੂ ਦੀ ਔਲਾਦ ਆ, ਉਹ ਵੀ ਉਸੇ ਗੁਰੂ ਨੂੰ ਮੰਨਦੇ ਆ।
ਆ ਆ ਆ ਆ ਬਸ ਜੀ, ਬਸ ਬਸ। ਨਹੀਂ ਨਹੀਂ, ਆਪਣੇ ਬਿਲਕੁਲ ਸਿਰ ਝੁਕਦਾ ਆਪਣੀ ਪੰਜਾਬ ਦੀ ਧਰਤੀ ਨੂੰ, ਮੈਨੂੰ ਲੱਗਦਾ ਪੀਰਾਂ ਪੈਗੰਬਰਾਂ ਤੇ ਰਿਸ਼ੀ ਮੁਨੀਆਂ ਦੀ ਧਰਤੀ ਆ।
ਮਹਾਰਾਜ ਸੁੱਖ ਸ਼ਾਂਤੀ ਰੱਖੇ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਆਪਾਂ ਚਲੋ ਬਾਹਰ ਅੰਦਰ ਰਹੇ ਆ, ਵੀਰਾਂ ਦੇ ਨਾਲ ਰਹੇ ਆ, ਮੁਸਲਮਾਨ ਭਰਾਵਾਂ ਦੇ ਨਾਲ।
ਤੇ ਹਾਂ ਹਾਂ
ਜੰਗ ਕੋਈ ਵੀ ਜਿਹੜਾ ਨਾਰਮਲ ਇਨਸਾਨ ਕੋਈ ਨਹੀਂ ਚਾਹੁੰਦਾ।
ਨਹੀਂ, ਕੋਈ ਨਹੀਂ ਚਾਹੁੰਦਾ ਜੀ।
ਇਹ ਸਿਆਸਤਦਾਨ ਆ, ਸਿਆਸਤਾਂ ਵਾ, ਬਹੁਤੀ ਗੱਲ ਆਪਾਂ ਨਾ ਕਰੀਏ, ਪਰ ਜੰਗ ਵੀਰ ਕੋਈ ਵੀ ਨਹੀਂ ਚਾਹੁੰਦਾ।
ਹਾਂ ਬਿਲਕੁਲ, ਨਹੀਂ ਕੋਈ ਨਹੀਂ, ਆਮ ਨਾਰਮਲ ਬੰਦਾ ਜਿਹਦਾ ਨੁਕਸਾਨ ਹੋ ਜਾਣਾ ਉਹ ਨਹੀਂ ਚਾਹੁੰਦਾ ਗਾ, ਠੀਕ ਆ।
ਹਾਂਜੀ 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 ਹਾਂਜੀ।
ਬਾਕੀ ਚਲੋ ਪੋਲੀਟੀਕਲ ਸਟੰਟ ਆ, ਚਲੋ ਮਾਲਕ ਟਾਲਾ ਮਟਾਲਾ ਕੀਤਾ, ਬਹੁਤ ਬਹੁਤ ਵਧਾਈਆਂ ਨੇ ਦੋ ਚੜ੍ਹਦੇ ਲਹਿੰਦੇ ਪੰਜਾਬ ਨੂੰ, ਠੀਕ ਆ ਜੀ।
ਬਸ ਬਸ ਬੜੀ ਕਿਰਪਾ ਗੁਰੂ ਮਹਾਰਾਜ ਦੀ ਦੋ ਮੁਲਕਾਂ ਨੂੰ। ਹਾਂਜੀ ਹਾਂਜੀ ਹਾਂਜੀ
ਸੰਗਤ ਅਰਦਾਸਾਂ ਕਰਦੀ, ਮਹਾਰਾਜ ਨੇ ਸੁਣ ਲਈ ਆ।
ਠੀਕ ਆ ਜੀ। ਲੈ ਵੀ ਹਰਜੀਤ, ਅੱਜ ਮਾਲ ਆਪਾਂ ਦਿਖਾਉਣਾ, ਟੋਟਲ ਚਾਰ ਪਸ਼ੂ ਆ ਤੁਹਾਡੇ ਕੋਲ।
ਹਾਂਜੀ ਸੰਧੂ ਸਾਹਿਬ, ਦੋ ਆਪਣੇ ਕੋਲ ਆਪਣਾ ਤਾਜ਼ੀਆਂ ਸੂਈਆਂ ਵਾ, ਤਿੰਨੇ ਤਾਜ਼ੀਆਂ ਸੂਈਆਂ ਆ, ਦੋ ਬੱਚੇ ਵਾਲੀਆਂ ਵਾ, ਤੀਜੀ ਬਿਨ ਬੱਚੇ ਤੋਂ ਵਾ, ਗਾਂ ਵੀ ਆਪਣੀ ਬਿਨ ਬੱਚੇ ਤੋਂ ਆ।
ਹਾਂਜੀ, ਠੀਕ ਆ, ਠੀਕ ਆ ਜੀ।
ਹਾਂਜੀ, ਚੰਗੇ ਦੁੱਧ ਤੇ ਆ,
ਵੀ ਇੱਕ ਝੋਟੀ ਤੇ ਇੱਕ ਜਿਹੜੀ ਵੈੜ ਦਿਖਾਵਾਂਗੇ ਬਗੈਰ ਬੱਚੇ ਆ।
ਬਗੈਰ ਬੱਚੇ ਤੋਂ,
ਆਹ ਦੋ ਕਰਮਾਂ ਵਾਲੀਆਂ ਤਾਜ਼ੀਆਂ ਸੂਈਆਂ ਬੱਚੇ ਨਾਲ ਇਹਨਾਂ ਦੇ।
ਬੱਚੇ ਨਾਲ ਆ ਜੀ।
ਲੈ ਵੀ ਸ਼ੁਰੂਆਤ ਕਰਦੇ ਆ ਦੋਸਤੋ, ਪਹਿਲਾਂ ਤੁਹਾਨੂੰ ਵੱਡੀਆਂ ਜਿਹੜੀਆਂ ਮੱਝਾਂ ਝੋਟੀਆਂ ਦੋ ਦਿਖਾ ਦਾਂਗੇ, ਚੰਗੇ ਦੁੱਧ ਤੇ ਇਸ ਵਕਤ ਚੱਲਣ ਡਈਆਂ ਨੇ। ਤੇ ਸ਼ੁਰੂਆਤ ਹਰਜੀਤ ਇਸ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰ ਲੈਂਦੇ ਆ, ਪਾ ਦਿਓ ਵੇਰਵਾ ਮਾੜਾ ਜਿਹਾ।
ਹਾਂਜੀ ਸੰਧੂ ਸਾਹਿਬ, ਪਹਿਲਾ ਸੂਆ ਕਰਮਾਂ ਵਾਲੀ ਸੂਈ ਆ, ਕੱਦ ਕਾਠ ਕੋਈ ਮੇਰਾ ਵੀਰ ਅੰਦਾਜ਼ਾ ਲਾ ਸਕਦਾ, ਠੀਕ ਆ।
ਹਾਂਜੀ, ਆਹ
ਤੇ ਥਣ ਭਾਂਡੇ ਦੀ ਵਿਰਲਾ ਵੇਖ ਲਓ, ਫੋਟੀ ਉਧਰ ਵੱਜਦਾ, ਫੋਟੀ ਉਧਰ ਵੱਜਦਾ।
ਹਾਂ,
ਤੇ ਸੰਧੂ ਸਾਹਿਬ ਅੱਜ ਸੂਈ ਨੂੰ ਉਹਨੂੰ ਤਕਰੀਬਨ ਕੋਈ ਹਫ਼ਤੇ ਦੇ ਅੰਦਰ ਬਾਹਰ ਦੀ ਆ।
ਹਫਤੇ ਦੇ ਅੰਦਰ ਬਾਹਰ ਦੇ।
ਹਾਂਜੀ, ਬੌਲਿਓਂ ਬਾਹਰ ਲਾ ਲਓ, ਕੋਈ ਬਾਹਲਾ ਲਾ ਲੇ ਮੇਰਾ ਵੀਰ, ਇਹਦੇ ਥੱਲੇ ਨੌ ਦਸ ਲੀਟਰ ਬੋਲਾ ਹੋਊਗਾ ਖੁੱਲਾ ਡੁੱਲਾ, ਤੇ ਐ ਚੱਡੇ ਦੀ ਬਿਲਕੁਲ ਸਾਫ ਸੁਥਰੀ, ਕੋਈ ਥਣ ਵੱਧ ਘੱਟ ਨਹੀਂ, ਭੂਰ ਛੱਟਾ ਨਹੀਂ ਬਾਬਾ ਜੀ।
ਹਾਂ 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 ਆਹ ਦੇਖ, ਹਾਂ ਲਓ ਜੀ, ਤੇ ਸੀਲੀਆਂ ਸ਼ਰੀਫੀਆਂ ਵੀ ਵਹਿੜਾਂ ਵਾਂਗੂ ਹਨਾ।
ਬਹੁਤ ਜਾਰੀਆਂ ਜੀ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ, ਪਤਾ ਹੀ ਨਹੀਂ ਆ।
ਨਿਆਣਾ ਕਹਿ ਕੇ ਸੰਧੂ ਸਾਹਿਬ, ਕਰਮ ਵਾਲੀ ਨੂੰ ਕੋਈ ਪਤਾ ਹੀ ਨਹੀਂ ਕਰਮ ਵਾਲੀ ਨੂੰ।
ਆਹ ਦੇਖੋ, ਸੋ ਠੰਡੀ ਧੀਰੀ ਕਰਮ ਵਾਲੀ ਵੇਖੋ ਦੋਸਤੋ, ਮੁੱਠੀ ਮੁੱਠੀ ਥਾਣਾ। ਹਫਤੇ ਦੀ ਸੂਈ ਹੈ ਤੇ ਕਿੰਨਾ ਦੁੱਧ ਦੱਸਿਆ?
ਸੰਧੂ ਸਾਹਿਬ ਦਸ ਲੀਟਰ ਬਾਹਰ ਹੋਊਗਾ, ਦਸ ਲੀਟਰ ਮੇਰਾ ਵੀ ਨੌ ਦਸ ਲੀਟਰ ਆ ਕੇ ਲੀਟਰ ਮਾਰ ਰਹੇ ਵੀਰ ਭਰਾ ਕੋਈ।
ਠੀਕ ਆ।
ਇਹ ਸੰਧੂ ਸਾਹਿਬ ਅਜੇ ਸਟਾਰਟਿੰਗ ਇਹ ਆ ਦੀ ਨੌ ਦਸ ਲੀਟਰ ਤੋਂ ਕੋਈ ਚੌਦਾਂ ਪੰਦਰਾਂ ਲੀਟਰ ਵਾਲੀ ਆ, ਕਰਤੂਤ ਵਾਲੀ ਆ,
ਆ ਹੂੰ
ਸੰਧੂ ਸਾਹਿਬ ਆਈਆਂ ਸਫ਼ਰ 'ਚ ਉਧਰੋਂ ਲਿਆਂਦੀਆਂ ਯਾਰ ਕਿ ਆਪਾਂ ਮਈਆਂ ਦੋਵੇਂ ਜੋੜਾ ਮਈਆਂ ਉਧਰੋਂ ਆਇਆ, ਤੁਹਾਨੂੰ ਪਤਾ ਸਫ਼ਰ ਦਾ ਕਰਕੇ ਪੈਂਡੇ ਪੂੰਡੇ ਦਾ
ਆ ਠੀਕ ਆ ਠੀਕ ਆ। ਵੀ ਸਫ਼ਰ ਮਾਰ ਜਾਂਦਾ ਥੋੜਾ ਜਿਹਾ,
ਸਬਰ ਮਾਰ ਜਾਂਦਾ।
ਕਰਕੇ ਹੋ ਜਾਂਦਾ
ਹਾਂਜੀ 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 ਉਹ ਚਾਰ ਦਿਨ ਖਲੋ ਕੇ ਪਾਉਂਦੇ ਨੇ ਸੰਧੂ ਸਾਹਿਬ, ਇਹ ਦੋਤੇ ਆਣੀਆਂ ਸੀ, ਪਰ ਇਹਨਾਂ ਕਿ ਚਲੋ ਹੁਣ ਆਪਾਂ ਪਾਤੀ ਵੀਡੀਓ।
ਥਕਾਵਟ ਥਕੂਵਟ ਪਸ਼ੂ ਨੂੰ ਵੀ ਹੋ ਜਾਂਦੀ ਆ। ਹਾਂ ਠੀਕ ਆ। ਇਹਦਾ ਬੱਚਾ ਮਗਰ ਕੀ ਮਗਰ?
ਇਹਦੇ ਮਗਰ ਕੱਟਾ ਜੀ।
ਇਹਦੇ ਕੱਟਾ
ਕੱਟਾ ਮਗਰ।
ਹਾਂਜੀ,
ਲੈ ਵੀ ਖੋਲ ਜੋਤੇ, ਖੋਲ ਕੇ ਤੋੜ ਕੇ ਦਿਖਾਉਣੇ ਆ ਦੋਸਤੋ। ਪਲੂਣ ਪਹਿਲਾ ਸੂਆ ਇਹ ਝੋਟੀ ਸੂਈ ਆ, ਹਫਤੇ ਦੇ ਅਣਬਣ ਜਿਹੜਾ ਸਮਾਂ ਹੋ ਗਿਆ। ਬਾਕੀ ਚੰਗਾ ਸੋਹਣਾ ਪਿੱਠ ਪੁੜਾ ਕਰਮ ਵਾਲੀ ਨੂੰ, ਬੇਲ ਬੂਲ ਚੰਗੀ ਆ, ਸਿੰਗੀ ਸੁੰਗੀ ਸੋਹਣੀ ਆ। ਬਾਕੀ ਪ੍ਰੋਪਰ ਤੁਹਾਨੂੰ ਆਪਾਂ ਤੋੜ ਕੇ ਚਲਾ ਕੇ ਦਿਖਾ ਦਿਆਂਗੇ।
ਜੰਮੀ ਪਲੀ ਸੰਧੂ ਸਾਹਿਬ ਬਹੁਤ ਜ਼ਿਆਦੀ ਆ, ਪਿੱਠ ਪੂੜਾ ਵੀ ਚੰਗਾ, ਬਾਕੀ ਧੌਣ ਹੀ ਇਹਦੀ ਥੱਬੇ ਮਤਲਬ ਆਉਂਦੀ ਆ,
ਹਾਂ ਆ ਨਹੀਂ ਚੰਗੀ ਝੋਟੀ ਚੰਗੀ ਹੈ। ਸੋ ਇੱਧਰ ਮੇਰਾ ਭਰਾ ਦੇਖੋ, ਪੂਰੀ ਮਿਰਗ ਵਰਗੀ ਆ ਕਰਮ ਵਾਲੀ, ਮੋਟੀ ਧੌਣ ਲੰਬੀ, ਠੀਕ ਆ ਜੀ। ਫੇਸ ਕੁਆਲਿਟੀ, ਚੌੜਾ ਪਿੱਠ ਪੁੜਾ, ਬਹੁਤ ਸੋਹਣਾ ਬਖਾਲਾ, ਥੱਲਿਓਂ ਚੱਡੇ ਲੇਵੇ ਦੀ ਬਣਤਰ ਬਹੁਤ ਟਿਕਾਣੇ ਤੇ ਆ, ਠੀਕ ਆ ਜੀ। ਵਿਰਲ ਵੰਡ ਬਹੁਤ ਸੋਹਣੀ ਆ, ਪੰਜ ਪੰਜ ਛੇ ਛੇ ਇੰਚ ਤੇ ਥਣ ਲੱਗਾ, ਬਹੁਤ ਸੋਹਣੀ। ਇੱਧਰ ਦੇਖੋ ਤੇ ਵੀ ਦਸ ਕਿਲੋ ਜਿਹੜਾ ਬਣਾ ਦਾਂਗੇ ਆਪਾਂ ਹੁਣ।
ਐ ਨਾਰਮਲ ਠੰਡਾ ਕਰਕੇ ਸੰਧੂ ਸਾਹਿਬ।
ਹਾਂ
ਦੁੱਧ ਦੇ ਚੌਦਾਂ ਪੰਦਰਾਂ ਨਾਲ ਹੱਥ ਫੇਰੂਗੀ ਪਹਿਲੇ ਸੂਏ ਕਰਮ ਵਾਲੀ,
ਆ ਕਰੋ ਚੈੱਕ ਜੀ। ਸੋ ਕੱਦ ਕੁੱਦ ਜਿਹੜਾ ਕਿਸਾਨ ਵੀਰੋ ਬਹੁਤ ਵਧੀਆ ਝੋਟੀ ਦਾ, ਪਹਿਲਾ ਸੂਆ ਝੋਟੀ ਆ, ਕੱਦ ਹਾਈਟ ਦੀ ਬਹੁਤ ਵਧੀਆ ਵਾ, ਠੀਕ ਆ ਜੀ।
ਬਹੁਤ ਵੱਡੀ ਝੋਟੀ ਸੰਧੂ ਸਾਹਿਬ, ਚੌੜੀ ਵੇਖੋ ਕਿੱਡੀ ਆ,
ਆ ਚੌੜੀ ਚੂੜੀ ਬੜੀ ਆ।
ਸਾਈ ਛਿੱਗੀ ਆ ਮੂੰਹੋਂ।
ਹਾਂ ਲਓ ਜੀ, ਠੀਕ ਆ। ਸੋ ਪਲੀ ਪਲੀਤੀ ਬਹੁਤ ਆ, ਠੀਕ ਆ ਜੀ। ਜਦੋਂ ਆਪਾਂ ਵਜਨ ਦੇ ਵਿੱਚ ਜਾਂ ਲੋਡ ਦੇ ਵਿੱਚ ਪਸ਼ੂ ਗਿਣਾ ਦਈਦਾ, ਪਸ਼ੂ ਰਾਜੀ ਹੁੰਦਾ, ਵਜਨ ਵੇਟ ਦੇ ਵਿੱਚ ਹੁੰਦਾ। ਬਾਕੀ ਥਣ ਵੇਖੋ ਬੈਕ ਸਾਈਡ ਤੋਂ ਇੱਕ ਸਾਰ ਬਿਲਕੁਲ ਪੱਧਰ।
ਐ ਸਲਾਈਆਂ ਵਰਗੇ ਥਣ ਲੱਗੇ ਕਰਮ ਵਾਲੀ ਨੂੰ।
ਸੋ ਲੇਵੇ ਚੱਡੇ ਦੀ ਪੱਧਰ ਆ ਕਰਮਾਂ ਵਾਲੀ, ਠੀਕ ਆ।
ਬਾਕੀ ਸੰਧੂ ਸਾਹਿਬ ਜੇ ਤੁਸੀਂ ਮਰਜ਼ੀ ਬਹਿ ਜਾਓ ਘਰ ਮਾਰੀ ਤੇ ਲੱਤ ਨਹੀਂ ਚੁੱਕੂਗੀ ਇੰਨਾ ਠੰਡੋ।
ਹਾਂ
ਉਧਰ ਦੀਆਂ ਨਹੀਂ ਆ ਸੰਧੂ ਸਾਹਿਬ, ਠੰਡੀਆਂ ਨੇ ਇੱਧਰ ਦੀਆਂ ਨਹੀਂ ਲਾਗੇ ਲੱਗਣ ਨੇ।
ਆ
ਵੇਖੋ ਭਾਵੇਂ ਨਿਆਣਾ ਪਏ ਥੱਲੇ ਵੀ ਨੰਗੀ ਜਾਓ ਇਹਦੇ ਕਰ
ਆ ਲੈ
ਸੰਧੂ ਸਾਹਿਬ ਮੁੱਲ ਭਾਵੇਂ ਡੇਢ ਕਰ ਲਈਏ, ਵਿਕਦੀ ਆ ਜਾਂਦੀਆਂ ਵੀ ਆ ਜਿਹੜੇ ਹਿਸਾਬ ਨਾਲ ਡੰਗਰਾਂ ਦੇ ਭਾਅ ਹੋਏ ਆ।
ਆ ਆ ਆ
ਮੁੱਲ ਆਪਾਂ ਕਰਨੇ ਆ ਨਿੱਕੇ ਨਿੱਕੇ, ਪਹਿਲੇ ਮਤਲਬ ਬੋਲੇ ਜੋੜਦੀਆਂ ਜਾਣੀ।
ਪਹਿਲੇ ਪਹਿਲੇ
ਇਹ ਸੰਧੂ ਸਾਹਿਬ ਸਾਰੀਆਂ ਪੌੜੀਆਂ ਚਾਚੇ ਸਾਡਿਆਂ ਘੇਰੀ ਉਤਰ ਜਾਣੀਆਂ ਆਪਾਂ ਵੀ।
ਆ
ਇੱਕ ਪੰਜੀ ਦੇ ਵਿੱਚੋਂ ਮਾਨਤਾਨ ਕਰ ਦਾਂਗੇ ਖੁੱਲਾ ਹੀ ਖੁੱਲਾ ਹੀ।
ਇੱਕ ਪੰਜੀ ਚੋਂ ਲੈ ਵੀ ਇੱਕ ਪੰਜੀ ਚੋਂ ਕਿੰਨਾ ਖੁੱਲਾ ਕਿੰਨਾ?
ਪੰਜ ਹਜ਼ਾਰ ਸੰਧੂ ਸਾਹਿਬ ਕਰਾਂਗੇ
ਲਓ ਜੀ,
ਪੰਜ ਹਜ਼ਾਰ।
ਆ ਇੱਕ ਵੀ ਦੀ ਜੱਸ ਨੂੰ ਦਵਾਂਗੇ, ਉਹ ਚੋਂ ਛੋੜ ਚੱਪਾ ਕਰਾਂਗੇ।
ਲਓ ਵੀ ਬਾਕੀ ਇੱਧਰ ਮੇਰਾ ਭਰਾ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਈਏ। ਇੱਕ ਵੀਹ ਦੀ ਫਿਰ
ਜੱਸ
ਇੱਕ ਵੀਰ ਨੂੰ ਸੰਧੂ ਸਾਹਿਬ ਮਾਨਤਾਨ ਕਰ ਦਾਂਗੇ, ਥੋੜਾ ਬਹੁਤਾ ਛੋੜ ਛਪਾਈ।
ਲਓ ਵੀ ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਛੋਟ ਚਾਪਾ। ਤੇ ਫੌਜੀ ਸਾਹਿਬ ਕਿੱਧਰ ਰਹਿ ਗਏ?
ਉਹ ਗਏ ਕਿਤੇ ਅਜੇ।
ਰਾਸ਼ਾ ਦੋ ਹੀ ਜਾਣਦੇ, ਦੋ ਹੀ ਜਾਣਦੇ।
ਹਾਏ ਦੋ ਹੀ ਜਾਣ ਦਗੇ।
ਹਾਂ ਹਾਂ, ਅਠਾਰਾਂ ਤੋਂ ਦੋ ਸੌ ਛੋਟ।
ਲੈ ਠੀਕ ਆ।
ਆ
ਲਓ ਵੀ ਅਠਾਰਾਂ ਦੇ ਵਿੱਚੋਂ ਦੋ ਸੌ ਰੁਪਈਆ ਛੋਟ।
ਇਹ ਹੁਣ ਮੇਰਾ ਵੀਰ ਹਾਂ ਨਾ ਵਾਲੇ ਰੇਟ ਜੇ ਆਪਣੇ
ਬਾਕੀ ਮੇਰਾ ਭਰਾ ਝੋਟੀ ਤੁਸੀਂ ਚੈੱਕ ਕਰ ਲਈ ਆ, ਕਿਸੇ ਪਾਸੇ ਨਹੀਂ ਖੁੰਝੀ ਕਰਮ ਵਾਲੀ, ਥਣ ਥੱਪਾ ਸੋਹਣਾ, ਪਿੱਠ ਪੁੜਾ ਬੜਾ ਵਧੀਆ, ਠੀਕ ਆ ਜੀ।
ਕੱਦ ਵੇਖੋ ਸੰਧੂ ਸਾਹਿਬ, ਚੌੜੀ ਕਿੰਨੀ ਝੋਟੀ।
ਹਾਂ, ਸੋ ਅਠਾਰਾਂ ਦੇ ਵਿੱਚੋਂ ਦੋ ਸੌ ਰੁਪਈਆ।
ਸੀਲੀਆਂ ਦੇ ਸੰਧੂ ਸਾਹਿਬ ਇਦਾਂ ਦੀਆਂ ਵੀ ਜਦੋਂ ਆਪਾਂ ਹੱਥ ਉੱਤੇ ਫੇਰੀਦਾ, ਪੂਛ ਕਰਮ ਵਾਲੀ ਆਪੇ ਤਾਂ ਚੁੱਕੀ ਜਾਂਦੀ ਆ।
ਹਾਂ, ਨਹੀਂ ਉਹ ਸੀਲੀਆਂ ਸੂਲੀਆਂ ਲਹਿਦਾ ਲੱਗੀਆਂ ਕਰਮ ਵਾਲੀ ਨੂੰ, ਬੜੀ ਟਿਕਾਣੇ ਤੇ ਆ, ਚੱਡੇ ਲੇਵੇ ਦੀ ਬਣਤਰ ਆਹ ਦੇਖੋ ਜੀ, ਬਹੁਤ ਵਧੀਆ।
ਹਾਂਜੀ ਹਾਂਜੀ
ਇਸ ਤੋਂ ਬਾਅਦ ਅਗਲੇ ਪਾਸੇ ਆਪਣੇ ਕੋਲ ਹਰਜੀਤ, ਇਧਰ ਆ ਝੋਟੀ ਆ ਗਈ ਜੈਟ ਬਲੈਕ।
ਸੰਧੂ ਸਾਹਿਬ, ਇਹਦੇ ਮਗਰ ਕੱਟੀ ਆ ਤੇ ਝੋਟੀ ਦੀ ਸਿੰਗੀ ਸੁੰਗੀ ਦੇ ਬੂਥੀ ਵੇਖੋ ਵੀ ਕਿੱਡੀ ਸੋਹਣੀ ਲੱਗੀ ਆ।
ਆਹ ਆ ਸ਼ਾਹੀ ਸ਼ੂਈ ਬਹੁਤ ਆ।
ਹੁਣ ਇਹ ਨਹੀਂ ਉਧਰ ਦੀਆਂ ਤੇ ਕਿਹੜੀਆਂ ਉਧਰ ਦੀਆਂ ਵਾ।
ਵੇਖੋ ਉਂਗਲ ਹੀ ਲੰਘਦੀ ਕਿਤੇ।
ਹਾਂ, ਲਓ ਵੀ ਸ਼ਾਹੀ ਸ਼ੂਈ ਚੈੱਕ ਕਰੋ, ਬਿਲਕੁਲ ਬਲੈਕ ਆ।
ਹਾਂ ਸੰਧੂ ਸਾਹਿਬ, ਇਹਨੂੰ ਕੋਈ ਬਾਰਾਂ ਦੀ ਲਾਲੇ, ਤੇਰਾਂ ਦੀ ਲਾਲੇ, ਇੰਨੇ ਚਿਰ ਦੀ ਸੂਈ ਆ।
ਇਹਦਾ ਮੈਂ ਕੱਟੀ ਸੰਧੂ ਸਾਹਿਬ
ਹੂੰ ਆ
ਇਹਦੇ ਮਗਰ ਕੱਟੀ ਜੇ, ਦੂਜਾ ਸੂਆ ਪ੍ਰੋਪਰ ਆ ਸੂਈ ਆ। ਦੁੱਧ ਐ ਵੇਲੇ ਵੀਰੇ ਥੱਲੇ ਤੇਰਾਂ ਲੀਟਰ ਹੋਊਗਾ, ਬਾਰਾਂ ਲੀਟਰ ਦੇ ਦੋ ਟਾਈਮ ਲੀਟਰ ਮਾਰ ਲੈ ਮੇਰਾ ਵੀਰ ਆ ਕੇ ਕੋਈ।
ਢਾਈ ਕਿਲੋ ਗਾੜੀ ਉਹ ਸੰਧੂ ਸਾਹਿਬ।
ਢਾਈ ਕਿਲੋ।
ਹਾਂਜੀ, ਇਹਨੂੰ ਕੋਈ ਅੱਜ ਦਸ ਬਾਰਾਂ ਦਿਨ ਹੋ ਗਏ ਆ ਜੀ,
ਇਹ ਅੱਜ ਕਿੰਨੇ ਦਿਨਾਂ ਦੇ ਵਿੱਚ? ਮਗਰ
ਦੁੱਧ ਜਾਊਗੀ ਪੰਦਰਾਂ
ਮਗਰ ਕੱਟੀ ਆ ਜੀ।
ਕੱਟੀ ਮਗਰ।
ਸੋਲਾਂ ਕਿਲੋ ਤੇ ਜਾਊਗੀ ਕਰਮ ਵਾਲੀ।
ਹਾਂ ਵੀ ਸਟਾਰਟਿੰਗ ਚੰਗੀ ਆ।
ਸਟਾਰਟਿੰਗ ਬਹੁਤ ਸੋਹਣੀ ਆ, ਮੈਲੇ ਮੂਲੇ ਤੇ ਚੱਲ ਕੇ ਪੰਦਰਾਂ ਤੋਂ ਪਲੱਸ ਚੱਲੂਗੀ ਇਹ।
ਲਓ ਵੀ ਸ਼ਾਹੀ ਚੈੱਕ ਕਰੋ, ਠੀਕ ਆ ਜੀ। ਸੋ ਬਿਲਕੁਲ ਇੱਕ ਰੰਗ, ਬਿਲਕੁਲ ਬਲੈਕ, ਜੈਡ ਬਲੈਕ ਨੂੰ ਆਪਾਂ ਕਹਿ ਸਕਦੇ ਹਾਂ ਵੀ ਮੱਥੇ ਤੋਂ ਪੂਛ ਤੱਕ ਇੱਕ ਵੀ ਵਾਲ ਨਹੀਂ ਜੇ ਚਿੱਟਾ ਵਿੱਚ। ਹਫਤੇ ਅੱਠ ਦਸ ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਤੇ ਬਾਰਾਂ ਕਿਲੋ ਤੋਂ ਦੁੱਧ ਦੀ ਸਟਾਰਟਿੰਗ ਆ। ਬਾਕੀ ਤੁਹਾਡੇ ਸਾਹਮਣੇ ਆ, ਢਾਂਚਾ ਬਹੁਤ ਵਧੀਆ, ਕੋਈ ਲਸੇਰੀ ਫਿੱਕੀ ਨਾ ਮੇਰਾ ਵੀਰ ਮੰਨ ਕੇ ਸੌਦਾ ਕਰੇ। ਗਾੜ ਜਿਹੜੀ ਗਾੜ ਤੋਂ ਭਾਵ ਆ ਵੀ ਅਗਲੇ ਥਣਾਂ ਦੇ ਵਿੱਚ ਦੁੱਧ ਦੀ ਕਰਮ ਵਾਲੀ ਦੇ ਕੋਈ ਢਾਈ ਪੌਣੇ ਤਿੰਨ ਕਿਲੋ ਆ, ਠੀਕ ਆ। ਆਹ ਦੇਖੋ, ਲਓ ਜੀ, ਪਿੱਠ ਪੂੜਾ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਫੁੱਲ ਰਾਜੀ ਆ, ਫੁੱਲ ਵਜਨ ਵੇਟ, ਛੋਟੀ ਸਿੰਗੀ ਆ। ਤੇ ਬਾਕੀ ਦੁੱਧ ਦੀ ਥਾਂ ਦੁੱਧ ਵੀ ਚੰਗਾ ਭਰਾਊਗੀ ਜੇ ਉਹ ਜੀ ਦੋਸਤੋ ਇਹ ਝੋਟੀ ਮੈਂ ਆ, ਠੀਕ ਆ ਜੀ। ਬਾਕੀ ਖੜਿਆ ਪਸ਼ੂ ਵੀ ਬੜਾ ਖੂਬਸੂਰਤ ਲੱਗੂਗਾ, ਸੁੰਦਰ ਬਹੁਤ ਜ਼ਿਆਦੀ ਆ।
ਨਾ
ਆਹ ਕੋਈ ਨਹੀਂ, ਵਿਖਾ ਦਿਓ ਬੱਚਾ, ਇਹਨੂੰ ਵਿਖਾ ਦਿਓ ਝੋਟੀ।
ਆਹ ਕੱਟੀ ਹੈ ਜੀ,
ਲਓ ਵੀ ਇਹ ਕੱਟੀ ਆ ਮਗਰ, ਠੀਕ ਆ ਜੀ। ਤੇ ਬਿਲਕੁਲ ਕੂਲਾ ਬੱਚਾ ਜੇ ਦਸਾਂ ਕੁ ਦਿਨਾਂ ਦਾ ਹੇਠ ਗੇੜ ਜਿਹੜਾ
ਕੱਟੀ ਦੀ ਸੰਧੂ ਸਾਹਿਬ ਬੇਲ ਵੇਖੋ, ਕੱਟੀ ਦੀ ਹਾਈਟ ਵੇਖੋ ਤੇ ਕੱਟੀ ਦੀ ਲੰਬਾਈ ਵੇਖੋ।
ਆ ਮਦਰ ਦੇ ਉੱਪਰ ਹੀ ਆ ਬੱਚਾ, ਕੋਈ ਦੋ ਚਾਰ ਮਗਰ ਬੱਚੇ ਦੇ ਪੂਛ ਵਿੱਚ ਵਾਲ ਆ ਗਏ ਆ ਵਾਈਟ।
ਹਾਂਜੀ
ਬਾਕੀ ਮਦਰ ਸਾਰੀ ਬਿਲਕੁਲ ਜੈਡ ਬਲੈਕ ਹੀ ਆ। ਸੋ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ, ਬੜਾ ਸੋਹਣਾ ਟਿਕਾਣੇ ਤੇ ਲੇਵਾ, ਠੀਕ ਆ ਜੀ। ਤੇ ਫਾੜੀ ਵਾਲਾ ਚੱਡਾ ਲੇਵਾ ਕਰਮ ਵਾਲੀ ਨੂੰ ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣੇ ਆ, ਬਿਲਕੁਲ ਪੱਧਰ ਇਕਸਾਰ ਆ, ਬਟਨਾਂ ਵਾਲਾ ਬਿੰਦੀਆਂ ਵਾਲਾ ਲੇਵਾ। ਹਾਂ ਤਾਂ ਵੀ ਹਰਜੀਤ ਸਿੰਘ, ਬਾਕੀ ਲਾਊਗੀ ਟਾਪ ਕਰਮ ਵਾਲੀ ਅਜੇ ਵੀ।
ਸੰਧੂ ਸਾਹਿਬ, ਟਾਪ ਇਹਨਾਂ ਕੇ ਕਰਮਾਂ ਵਾਲੀ ਜ਼ਿਆਦਾ ਨਹੀਂ ਆਪਾਂ ਕਹਿੰਦੇ, ਪੰਦਰਾਂ ਤੋਂ ਪਲੱਸ ਨਾਰਮਲ ਚੱਲੂਗੀ, ਨਾਰਮਲ।
ਆ ਠੀਕ ਆ,
ਚਲੋ ਚੰਗੀ ਸੇਵਾ ਵਾਲਾ ਵੀਰ ਆ ਗਿਆ, ਸੋਲਾਂ ਵੀ ਟਪਾ ਸਕਦੀ ਹੈ, ਪੰਦਰਾਂ ਪਲੱਸ ਤੇ ਨਾਰਮਲ ਚੱਲੂਗੀ।
ਆ ਲੈ ਵੀ, ਠੀਕ ਆ ਜੀ।
ਹਾਂਜੀ
ਬਾਕੀ ਬਹੁਤ ਸੋਹਣੀ ਦੋਸਤੋ ਮੱਝ ਆ, ਚੰਗੀ ਝੋਟੀ ਆ, ਝੋਟੀ ਅੰਗ ਪੱਖ ਦੇ ਵਿੱਚ ਆ, ਚੱਡੇ ਲੇਵੇ ਦੀ ਸਾਫ ਸੁਥਰੀ ਆ, ਬਾਕੀ ਕੋਈ ਦਿੱਕਤ ਨਹੀਂ ਕਿ ਚੋਣ ਜਾਣ ਦੀਆਂ ਭੂਰ ਛਿੱਟੇ ਤੋਂ ਬਚਾ।
ਐ ਸੰਧੂ ਸਾਹਿਬ ਨਾ ਕੋਈ ਭੂਰਨਾ ਛੱਟਾ ਪੋਲਾ ਰੂ ਵਰਗੀਆਂ ਝੋਟੀਆਂ ਤੋਂ ਬਈ।
ਹੂੰ ਹਰਜੀਤ ਤਾਂ ਬੋਲਦੀ ਹੈ, ਕੀ ਮੁੱਲ ਕਰੇਗਾ, ਕੀ ਡਿਮਾਂਡ
ਮੁੱਲ ਸੰਧੂ ਸਾਹਿਬ ਇਹਦਾ ਵੀ ਭਾਵੇਂ ਡੇਢ ਕਰੀ ਜਾਈਏ ਆਪਾਂ, ਇੱਕ ਪੈਂਤੀ ਚਾਲੀ, ਇੱਕ ਪੰਜੀ ਦੀ ਹਾਂ ਨਾ ਹੀ ਦੇ ਦਾਂਗੇ ਵੀ।
ਆ? ਪੰਜੀ ਦੀ।
ਉਹ ਚੋਂ ਮਾਨਤਾਨ ਕਰ ਦਾਂਗੇ ਖੁੱਲਾ ਹੀ ਸੰਧੂ ਸਾਹਿਬ। ਇੱਕ ਪੰਜੀ।
ਐ ਸਿਰੇ ਸੱਟ ਐਂਡ ਤੋਂ ਐਂਡ ਕੀ ਆ?
ਇਹ ਵੀ ਇੱਕ ਵੀਹ ਦੀ ਸੰਧੂ ਸਾਹਿਬ, ਇਹ ਚੋਂ ਛੋੜ ਹੋਣੀ ਹੈ।
ਇੱਕ ਵੀਹ ਦੀ ਛੋਟ ਹੋਣੀ ਆ।
ਹਾਂਜੀ,
ਉਹ ਫੌਜੀ ਸਾਹਿਬ ਦੇ ਹਿੱਸੇ ਆ ਗਈ ਆ।
ਆਓ ਫੌਜੀ ਸਾਹਿਬ ਉਹਨਾਂ ਦਾ ਕਰਾ ਲਓ।
ਚਲੋ ਪੁੱਛ ਲੈਂਦੇ ਫੌਜੀ ਸਾਹਿਬ ਕੋਲ ਮਾੜੀ ਨੇ।
ਫੌਜੀ ਸਾਹਿਬ ਜੀ ਕੀ?
ਉਹੀ ਗੱਲ ਰਾਜ ਸਿਆਂ, ਦੋ ਹੀ ਦੋ ਹੀ ਦੋ ਚੋਂ ਦੋ ਸੌ, ਅਠਾਰਾਂ ਚੋਂ ਦੋ ਸੌ,
ਹਾਂ, ਦੋ ਹੀ। ਹਾਂ, ਚੱਲ ਲਓ ਵੀ।
ਦੋ ਚੋਂ ਦੋ,
ਜਿਹੜੀ ਮਰਜ਼ੀ ਲੈ ਲਓ।
ਹੂੰ
ਦੋਵੇਂ ਜਿਹੜੀ ਮਰਜ਼ੀ
ਇਹ ਵੀ ਦੋ ਚੋਂ ਦੋ, ਜਿਹੜੀ ਮਰਜ਼ੀ ਲੈ ਜਾਓ ਜੀ।
ਲਓ ਵੀ ਝੋਟੀਆਂ ਦੋਵੇਂ ਫੰਨੇ ਖਾਂ, ਠੀਕ ਆ ਜੀ, ਜਿਹੜੀ ਮਰਜ਼ੀ ਨੂੰ ਹੱਥ ਪਾ ਲਿਆ ਜੇ। ਇੱਕ ਅਠਾਰਾਂ ਦੇ ਵਿੱਚੋਂ ਦੋ ਦੀ ਦੋ ਦੋ ਸੌ ਰੁਪਈਆ ਛੋਟ ਆ, ਠੀਕ ਆ ਜੀ। ਤਾਂ ਬਾਕੀ ਬਹੁਤ ਵਧੀਆ ਚੰਗੀਆਂ ਸ਼ਾਹੀ ਸ਼ੂਈ ਦੇ ਵਿੱਚ ਆ, ਰੰਗ ਪਿੰਡੇ ਦੀਆਂ ਚੰਗੀਆਂ ਨੇ ਕਰਮਾਂ ਵਾਲੀਆਂ, ਬੇਨ ਬੂਨ ਚੰਗੀ ਆ, ਬਿਲਕੁਲ ਪਤਲੀ ਉੱਤੇ ਬੇਨ ਪਿੰਡੇ ਤੇ ਤੁਹਾਨੂੰ ਦਿਖਾਈ ਦਊਗੀ, ਚਮੜੀ ਪਤਲੀ ਆ। ਸੋ ਬਿਲਕੁਲ ਸਾਫ ਸੁਥਰੀਆਂ ਕਰਮਾਂ ਵਾਲੀਆਂ ਝੋਟੀਆਂ ਨੇ।
ਸੰਧੂ ਸਾਹਿਬ, ਇਹ ਆਪਣਾ ਪਹਿਲਾ ਗੇੜਾ ਸੀ ਉਧਰ ਦਾ।
ਅਠਾਰਾਂ ਅਠਾਰਾਂ ਆ
ਚਲੋ ਪਹਿਲਾਂ ਵੀ ਗਏ ਆ, ਪਰ ਐਰਕੀ ਥੋੜਾ ਟਿਕਾਣੇ ਗਏ ਆ। ਪਹਿਲਾ ਗੇੜਾ ਉਧਰ ਦਾ, ਗਾਂ ਆਪਣਾ ਮਾਲ ਸਾਰਾ ਹੀ ਉਧਰ ਦਾ ਤਕਰੀਬਨ ਆਉਣਾ ਵਾ।
ਆ ਹਾਂ,
ਤੇ ਬਾਬੇ ਦੀ ਮਿਹਰ ਨਾਲ ਪਹਿਲਾ ਗੇੜਾ ਆਪਾਂ ਭਾਰਾਂ ਹੀ ਪਾਤਾ ਵੀ ਦੁਬਾਰਾ ਫੇਰ ਪਹੁੰਚੀ, ਅਗਲੇ ਨੂੰ ਪਤਾ ਹੋਵੇ ਵੀ ਸਾਡੇ ਕੋਲ ਮਿਲਾ ਵਾ,
ਬਿਲਕੁਲ ਬਿਲਕੁਲ,
ਅੱਗੇ ਵੀ ਲਿਆਂਦੀਆਂ ਸੰਧੂ ਸਾਹਿਬ ਇੱਥੇ, ਚੱਲ ਭੈਣ ਭਰਾ ਆ ਗਏ ਘਰ ਵਾਲੇ ਲੈ ਕੇ ਦੋ ਝੋਟੀਆਂ ਅੱਗੇ ਲਿਆਂਦੀਆਂ।
ਆਉਣ ਲੱਗ ਪਏ ਆ।
ਇਸੇ ਤਰ੍ਹਾਂ ਹੀ ਆ।
ਹਾਂਜੀ,
ਪਤਲੀ ਕਮਾਈ ਕਰਕੇ ਫਿਰ ਤੁਰੇ ਜਾਈਏ,
ਚਾਰ ਆਈਆਂ ਸੰਧੂ ਸਾਹਿਬ, ਦੋ ਰਹਿ ਗਈਆਂ, ਦੋ ਚਲ ਗਈਆਂ ਵਾ, ਤੇ ਇਹ ਵੀ ਕਰਮ ਵਾਲੀਆਂ ਭਾਅ ਨਾਲ ਹੀ।
ਇਸੇ ਤਰ੍ਹਾਂ ਹੀ ਮਾਲ ਇਹ ਆ ਵੀ ਚਲੋ ਗਾਂਹ ਵੀ ਕਿਸੇ ਦੇ ਪੇੜ ਪੱਲੇ ਪਵੇ, ਸਾਫ ਸੁਥਰਾ ਪਸ਼ੂ ਲਿਆ ਕੇ ਦਈਏ ਅਗਲੇ, ਚੰਗੀ ਗੱਲ ਆ।
ਹਾਂਜੀ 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 ਜੀ।
ਲਓ ਵੀ ਪਸੰਦ ਆਊਗਾ ਮਾਲ ਦੋਸਤੋ, ਦੋਵੇਂ ਝੋਟੀਆਂ ਕਿਸੇ ਭਰਾ ਨੇ ਬਾਈ ਚਾਂਸ ਕਿਸੇ ਸੱਜਣ ਦਾ ਇਰਾਦਾ ਬਣ ਜਾਂਦਾ ਵੀ ਜੋੜਾ ਹੀ ਪਾਉਣਾ ਤਾਂ ਜੋੜੇ ਦਾ ਵੀ ਸੌਦਾ ਮਾਰ ਸਕਦੇ ਹੋ। ਬਾਕੀ ਮਾਨਤਾਨ ਵਿੱਚੋਂ ਜਿੰਨੇ ਵੀ ਗੁੰਜਾਇਸ਼ ਕੱਢ ਕੇ ਤੁਹਾਨੂੰ ਦੱਸ ਹੀ ਦਿੱਤਾ। ਇੱਧਰ ਇੱਕ ਹੋਰ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਹੈ, ਇਹ ਹੈ ਬਗੈਰ ਬੱਚੇ ਤੋਂ। ਬਾਕੀ ਪ੍ਰੋਪਰ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ।
ਸੰਧੂ ਸਾਹਿਬ, ਦੂਜਾ ਸੂਆ ਸੂਈ ਆ।
ਆ
ਆਪਣਾ ਵੀਰ ਸੰਧੂ ਬਦਰਪੁਰੀਏ ਚੈਨਲ ਤੇ ਬਾਰਾਂ ਚਾਰ ਦੀ ਵੀਡੀਓ ਪਈ ਇਹਦੀ ਗੱਭਣ ਦੀ।
ਅੱਛਾ ਜੀ, ਠੀਕ ਆ।
ਹਾਂਜੀ, ਕਿਉਂ ਕਿਸੇ ਵੀਰ ਨੂੰ ਇਹ ਨਾ ਲੱਗੇ ਵੀ ਇਹ ਪੁਰਾਣੀ ਸੂਈ ਜਾਂ ਕਿੱਦਾਂ ਵੀ ਆ, ਚਿਰ ਦੀ ਆ।
ਆਹਾ
ਬਾਰਾਂ ਚਾਰ ਦੀ ਵੀਡੀਓ ਪਾਈ ਉਹ ਵੀਰ ਦੇ ਚੈਨਲ ਤੇ, ਗੱਭਣ ਦੀ ਪਈ ਆ, ਲੱਖ ਰੁਪਿਆ ਮੁੱਲ ਕੀਤਾ, ਇਹ ਪਚਾਨਵੇਂ ਲੱਗਾ ਵੀ।
ਆ ਆ ਆ ਅੱਜ ਮਹੀਨਾ ਮਹੀਨਾ ਹੋ ਗਿਆ ਅੱਜ ਮਤਲਬ।
ਠੀਕ ਆ, ਚਲੋ ਅਨਫੋਰਚੂਨੇਟਲੀ ਹਾਂਜੀ ਹਾਂਜੀ ਮਹੀਨਾ ਕੁ ਹੋ ਗਿਆ, ਇਹਦਾ ਬੱਚਾ ਐਕਸਪਾਇਰ ਹੋ ਗਿਆ।
ਹਾਂ ਆ
ਠੀਕ ਹੈ ਜੀ। ਤੇ ਇਹ ਐ ਵੇਲੇ ਆਪਣੇ ਕੋਲ ਅੱਠ ਲੀਟਰ ਦੁੱਧ ਤੇ ਆਈ ਹੈ ਜੀ।
ਹੂੰ
ਅੱਠ ਲੀਟਰ ਦੁੱਧ ਐ ਵੇਲੇ ਠੰਡਾ ਕਰਕੇ ਇਹਦੇ ਥੱਲੇ ਹੈਗਾ।
ਅੱਠ ਲੀਟਰ।
ਕੋਈ ਇਹਨੂੰ ਆਪਾਂ ਨਿਆਣਾ ਨਹੀਂ ਪਾਉਣਾ, ਕੋਈ ਲੱਤ ਨਹੀਂ ਬੰਨਣੀ, ਕੋਈ ਬਾਂਹ ਨਹੀਂ ਬੰਨਣੀ, ਨਾ ਕੋਈ ਪਹਾੜਾ ਪਾਉਣਾ ਵਾ, ਟੀਕਾ ਨਹੀਂ
ਆ ਆ
ਠੰਡੀ ਇਹ ਵੀ ਸੰਧੂ ਸਾਹਿਬ ਬਹੁਤ
ਲਾਉਣਾ। ਠੀਕ ਹੈ ਜੀ, ਥੋੜਾ ਹਾਂ ਇਦਾਂ ਹੀ ਥੱਲੇ ਬਹਿਣ ਦੇ।
ਹਾਂ, ਇਸੇ ਤਰ੍ਹਾਂ ਹੀ ਠੀਕ ਆ।
ਮਾੜੀ ਜਿਹੀ ਹੁਣ ਡਰ ਗਈ ਹੈ ਮੇਰੇ, ਬਹੁਤ ਠੰਡੀ ਹੈ, ਏਦਾਂ ਹੀ ਬਹਿ ਜਾਈਦਾ ਇਹਦੇ ਥੱਲੇ ਵੀ।
ਲਓ ਵੀ ਇਸੇ ਤਰ੍ਹਾਂ ਦੋਸਤੋ ਮਿਲਦੀ ਆ, ਕੋਈ ਟੀਕਾ ਟੱਲਾ ਨਹੀਂਗਾ, ਠੀਕ ਆ ਜੀ। ਇਸੇ ਤਰ੍ਹਾਂ ਤੁਸੀਂ ਧਾਰ ਦੇਣੀ ਆ, ਧਾਰ ਤੇ ਕਰਮਾਂ ਵਾਲੀ ਆ ਜਾਂਦੀ ਹੈ।
ਹਾਂਜੀ, ਟੀਕਾ ਟੱਲਾ ਕੋਈ ਨਹੀਂ ਲਾਉਣਾ।
ਤੇ ਕੋਈ ਪਹਾੜੇ ਵੰਡੇ ਚਾੜ ਤੇ ਬਾਹਲਾ ਨਹੀਂ ਗਿੱਜੀ ਕਰਮਾਂ ਵਾਲੀ, ਤੇ ਧਾਰ ਦੇਣੀ ਹੈ ਤਾਂ ਮਹੀਨੇ ਕੁ ਦੀ ਸੂਈ ਹੈ ਤੇ ਅੱਠ ਕਿਲੋ ਧਾਰਾਂ ਹੀ ਤੇ ਥੱਲੇ ਹੁਣ ਮੌਕੇ ਤੇ ਆ। ਛੋਟੀ ਸਿੰਗੀ ਆ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਜੇ। ਤੇ ਦੂਜੇ ਸੂਵੇ ਸੂਈ ਆ। ਚੋਣ ਜਵਾ ਦੀ ਬਿਲਕੁਲ ਪਾਸ ਬੰਬੇ।
ਸੰਧੂ ਸਾਹਿਬ ਓਕੇ ਆ। ਮਗਰਲਾ ਜਿਹੜਾ ਕਬਹਿਣੀ ਵਾਲਾ ਬੰਨਾ ਮਗਰਲਾ ਥਣ ਆ, ਥੋੜਾ ਜਿਹਾ ਭੂਰ ਮਾਰਦਾ ਵਾ, ਉਹ ਆਪਾਂ ਪਹਿਲਾਂ ਜ਼ਿਕਰ ਕਰ ਦਈਏ।
ਹਾਂ, ਜਿਹੜਾ ਪਰਲਾ ਲੰਬਾ ਥਾਣ
ਹਾਂਜੀ
ਹਾਂਜੀ ਹਾਂਜੀ।
ਲਓ ਵੀ ਇੱਕ ਬਹਿਣੀ ਵਾਲਾ ਮਗਰਲਾ ਥਾਣਾ ਜਿਹੜਾ ਮਾੜੀ ਜਿਹੀ ਭੂਰ ਮਾਰਦਾ, ਠੀਕ ਆ ਜੀ।
ਹਾਂਜੀ, ਬਾਕੀ ਓਕੇ ਆ।
ਤੇ ਹਾਂ
ਬਾਕੀ ਹੈ ਤਾਜੀ ਆ, ਕੋਈ ਪੁਰਾਣੀ ਨਹੀਂ ਆ। ਵੀਡੀਓ ਮੇਰਾ ਵੀਰ ਕੱਢ ਕੇ ਗੱਬਣ ਦੀ ਵੇਖ ਸਕਦਾ ਕੋਈ ਵੀਰ ਭਰਾ। ਉਹ ਜ਼ਿਕਰ ਆਪਾਂ ਤਾਂ ਕਰਦਾ ਵੀ ਕੋਈ ਵੀਰ ਭਰਾ ਇਹ ਨਾ ਆਖੇ ਵੀ ਮਤਲਬ ਪਤਾ ਨਹੀਂ ਕਦੋਂ ਦੀ ਸੂਈ ਆ।
ਠੀਕ ਹੈ ਜੀ। ਲਓ ਵੀ ਇਹ ਦੋਸਤੋ ਚੈਨਲ ਦੇ ਉੱਪਰ ਇਹਦੀ ਵੀਡੀਓ ਪਈ ਹੈ ਸੱਜਰ ਦੀ,
ਇਹ ਲੱਖ ਰੁਪਏ ਲੱਖ ਰੁਪਏ ਸੰਧੂ ਸਾਹਿਬ ਉਹ ਚੈਨਲ ਤੇ ਪਈ ਸੀ, ਤੇ ਉਹਦਾ ਕਿ ਬਾਈ ਕਹਿੰਦਾ ਪਚਾਨਵੇਂ ਹਜ਼ਾਰ ਰੁਪਏ ਮੈਨੂੰ ਲੱਗਾ ਵੀ, ਹਾਂਜੀ, ਬਾਕੀ ਚਲੋ ਆਪਾਂ ਆਪਣੀ ਸਮਝ ਨਾਲ ਲਈ ਆ।
ਲੱਖ ਦੀ ਪਈ ਸੀ। ਹੂੰ ਬਿਲਕੁਲ। ਲਓ ਵੀ ਉਹ ਜਿਹੜਾ ਦੋਸਤੋ ਜਿਵੇਂ ਉਹਦੀ ਗੱਲ ਸੁਣੋ ਵੀ ਇਹਦਾ ਪੂਰਾ ਰਿਕਾਰਡ ਤੁਹਾਨੂੰ ਮਿਲ ਜੂਗਾ, ਚੈਨਲ ਦੇ ਉੱਤੇ ਰਿਕਾਰਡ ਪਿਆ ਹੈ। ਉਹ ਚੈਨਲ ਦੇ ਉੱਪਰ ਵੀਡੀਓ ਕਦੋਂ ਦੀ ਪਾਈ, ਕਿੰਨੇ ਦਿਨਾਂ ਦੀ ਕਹਿ ਕੇ ਪਾਈ ਆ, ਕਿੰਨਾ ਮੁੱਲ ਮੰਗਿਆ ਗਿਆ, ਉਹ ਮੇਰਾ ਭਰਾ ਜਿਹੜਾ ਵੀਰ ਨੇ ਤਸੱਲੀ ਕਰਨੀ ਹੈ ਚੈਨਲ ਤੇ ਪੁਰਾਣੀ ਵੀਡੀਓ ਕੱਢ ਕੇ, ਮਹੀਨਾ ਕੁ ਪੁਰਾਣੀ ਵੀਡੀਓ ਆ, ਉਹ ਕੱਢ ਕੇ ਵੇਖ ਸਕਦੇ ਹੋ। ਅੱਠ ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ ਤੇ ਮਿਲਦੀ ਕਰਮਾਂ ਵਾਲੀ ਬਿਲਕੁਲ ਜਿਵੇਂ ਆਪਾਂ ਕਹਿ ਲਈਏ ਵੀ ਧਾਰ ਤੇ ਆ। ਸੋ ਸਿੰਗਲ ਹੱਡੀ ਆ, ਹਾਈਟ ਕਰਮਾਂ ਵਾਲੀ ਦੀ ਚੰਗੀ ਹੈ, ਜਿਵੇਂ ਇੱਕ ਨਾਰਮਲ ਆਪਾਂ ਮੱਝਾਂ ਝੋਟੀਆਂ ਵੇਖਦੇ ਉਹਦੀ ਹਾਈਟ ਆ, ਸਿੰਗਲ ਹੱਡੀ ਦੇ ਵਿੱਚ ਆ, ਛੋਟੀ ਸਿੰਗੀ ਆ ਤੇ ਬਾਕੀ ਚਵਾਈ ਚੁਬਈ ਦੀ ਚੰਗੀ ਆ। ਜੋ ਬਰੀਕੀ ਦੇ ਵਿੱਚ ਬਰੀਫ ਦੇ ਵਿੱਚ ਤੁਹਾਨੂੰ ਦੱਸ ਦਿੱਤੀ ਹੈ ਗੱਲਬਾਤ। ਆਹ ਦੇਖੋ ਜੀ ਫੇਸ ਕੁਆਲਿਟੀ, ਮੂੰਹ ਮੱਥਾ ਫਰੰਟ ਤੋਂ। ਹਰਜੀਤ ਤੋਹਫਾ ਦੇਣਾ ਕਿੰਨੇ ਦਾ ਆ?
ਸੰਧੂ ਸਾਹਿਬ, ਇਹ ਤੋਹਫਾ ਆਪਾਂ ਦੇ ਵੀ ਹੋਣਾ ਨਾ, ਬਿਲਕੁਲ ਜਾਇਜ਼ ਦੇਣਾ ਵਾ, ਜਿਹੜੇ ਹਿਸਾਬ ਨਾਲ ਆਪਾਂ ਨੂੰ ਮਿਲੀ ਉਸ ਹਿਸਾਬ ਨਾਲ ਆਪਾਂ ਦੇ ਦੇਣੀ ਆ।
ਆ ਆ ਆ
ਇਹਦਾ ਨਾ ਆਪਾਂ ਅੱਸੀ ਕਰਨਾ ਨਾ ਪਝੱਤਰ ਕਰਨਾ, ਸੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਇਹਦਾ।
ਆ
ਝੋਟੀ ਚੰਗੀ ਆ।
ਇਹ ਸੱਤਰ ਚੋਂ ਸੱਤਰ ਚੋਂ ਕਿੰਨਾ ਮੌਕੇ ਦੀ ਗੱਲ ਨਿਬੇੜ ਹੀ ਦਈਏ ਕੰਮ।
ਹਾਂਜੀ, ਸੱਤਰ ਚੋਂ ਮਾਨਤਾਨ ਕਰ
ਅਠਾਹਠ ਦੀ ਦੇ ਦਾਂਗੇ ਸੰਧੂ ਸਾਹਿਬ।
ਅਠਾਹਠ ਹਜ਼ਾਰ ਦੀ,
ਹਾਂਜੀ, ਯੈਸ, ਉਹ ਚੋਂ ਦੋ ਸੌ ਛੋਟ ਕਰ ਦਾਂਗੇ,
ਸੱਠ ਹਜ਼ਾਰ ਦੀ ਦੇ ਦਾਂਗੇ।
ਦੋ ਸੌ ਅਠਾਹਠ ਹਜ਼ਾਰ ਦੇ ਵਿੱਚੋਂ
ਸੌ ਕਰ ਦਾਂਗੇ ਚੱਲ।
ਚੱਕਰ ਕੀ, ਮੈਂ ਤਾਂ ਨਹੀਂ ਕਹਿੰਦਾ ਤੁਸੀਂ ਕੈਮਰਾ ਮੁੜ ਕੇ ਫੇਰ ਮਗਲੇ ਬੰਨੇ ਘੁਮਾ ਦੇਣਾ ਵਾ, ਤੁਸੀਂ ਪਹਿਲਾਂ ਘੁਮਾ ਲਓ ਯਾਰ,
ਉਹ ਤਾਂ ਕਰਨਾ ਹੀ ਕਰਨਾ ਹੀ ਅੱਗੇ ਚੱਲ ਉਹਨੇ
ਸੰਧੂ ਸਾਹਿਬ ਜਾਣਦੇ ਉਹੀ ਫਾਰਮੂਲਾ,
ਮੁੜ ਕੇ ਸਾਨੂੰ ਘੱਟ।
ਓਏ ਫਾਰਮੂਲਾ ਆਹਾ
ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ,
ਹਾਂ
ਕੋਡ ਵਰਲਡਾਂ 'ਚ ਅੱਜ ਗੱਲ ਹੋਊਗੀ ਫੌਜੀ ਸਾਹਿਬ ਹੈ।
ਕੋਈ ਗੱਲ ਹੀ ਨਹੀਂ, ਕੋਈ ਫਾਰਮੂਲਾ।
ਉਹ ਜਦੋਂ ਕੋਈ ਉਹੋ ਜਿਹਾ ਮਾਹੌਲ ਬਣ ਜੇ ਤੇ ਫਿਰ ਆਰਮੀ ਤੁਹਾਨੂੰ ਪਤਾ ਵੀ ਉਹ ਕਨੈਕਟ ਕਰਦੀ, ਕੋਡ ਵਰਲਡਾਂ 'ਚ ਗੱਲ ਹੁੰਦੀ ਆ।
ਬਿਲਕੁਲ ਬਿਲਕੁਲ।
ਆਹ
ਠੀਕ ਆ, ਅਠਾਹਠ ਦੇ ਵਿੱਚੋਂ ਫਿਰ ਕੀ ਹੋਇਆ ਜੀ?
ਛਿਆਹਠ ਹਜ਼ਾਰ ਦੀ ਜੱਸ ਨੂੰ ਕਿ ਦੋ ਹਜ਼ਾਰ ਨਾ ਕਰਤੀ ਜੀ,
ਛਿਆਹਠ ਹਜ਼ਾਰ ਦੀ ਤੇ ਫਿਰ ਵਿੱਚੋਂ ਉਹੀ ਗੱਲਬਾਤ, ਉਹ
ਛਿਆਹਠ ਹਜ਼ਾਰ ਤੋਂ
ਦੋ ਸੌ ਰੁਪਇਆ।
ਦੋ ਸੌ ਰੁਪਇਆ ਛੋੜ ਸੰਧੂ ਸਾਹਿਬ।
ਬਸ ਦੋ ਸੌ ਰੁਪਈਆ ਛੋਟ ਆ।
ਹਾਂ ਬਸ ਤਾਂ ਸੌ ਕਰਦਾ ਨਹੀਂ ਤੇ।
ਸੰਧੂ ਸਾਹਿਬ, ਇਦਾਂ ਦੀ ਝੋਟੀ ਕੋਈ ਦਿੰਦਾ ਨਹੀਂ ਜਿੱਦਾਂ ਦੀ ਬਾਜੀ ਆਪਾਂ ਦੇ ਦੇਣੀ ਏ, ਕਿਉਂਕਿ ਜੇ ਕਰਮਾਂ ਵਾਲੀ ਵੇਖੀ ਜਾਵੇ ਨਾ, ਐਡੀ ਕੱਟੀ ਪਾਲਣੀ ਹੋਵੇ ਤੇ ਕੰਮ ਇੰਨਾ ਉਹ ਲੱਗ ਜਾਂਦਾ ਵਾ।
ਹਾਂ ਹਾਂ ਲਓ ਵੀ ਮੇਰੇ ਭਰਾਵੋ, ਛਿਆਹਠ ਹਜ਼ਾਰ ਦੀ ਆ, ਦੋ ਛੀਕੇ ਲੱਗ ਗਏ ਜੇ। ਛਿਆਹਠ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ। ਬਾਕੀ ਝੋਟੀ ਤੁਸੀਂ ਵੇਖ ਲਈ, ਅੰਗ ਪੱਕ ਝੋਟੀ ਆ, ਕੋਈ ਪੁਰਾਣੀ ਨਹੀਂ ਗੀ, ਠੀਕ ਆ।
ਬਾਕੀ ਸੰਧੂ ਸਾਹਿਬ ਡੇਢ ਕਿਲੋ ਇਹਦੀ ਵੀ ਗਾਰਡ ਹੋਊਗੀ, ਬਰਾਬਰ ਦਾ ਹੀ ਅਗਲਾ ਪਿਛਲਾ ਥਾਣ ਜੀ ਇਹਨਾਂ ਦੇ ਉੱਨੀ ਇੱਕੀ ਦਾ ਹੀ ਫਰਕ ਹੈ, ਬਰਾਬਰ ਦਾ ਜੀ।
ਆਹਾ ਹਾਂ
ਜਿਹਨੇ ਚੋਈ ਭੈਣ ਭਰਾ ਨੇ ਆਣ ਕੇ ਆਪੇ ਪਤਾ ਲੱਗ ਜਾਣਾ ਵੀ ਕਿੰਨੀ ਕੀ ਗਾੜ ਆ।
ਹਾਂ ਲਓ ਵੀ ਅੱਠ ਕਿਲੋ ਧਾਰਾਂ, ਠੀਕ ਆ ਜੀ। ਇਹ ਕਰਮ ਵਾਲੀ ਦਸ ਕਿਲੋ ਹੀ ਮੰਨ ਕੇ ਲਿਜਾਇਆ ਜੀ ਤੁਸੀਂ, ਵੈਸੇ ਧਾਰਾਂ ਅੱਠ ਕਿਲੋ ਹੀ ਆ ਕਰਮ ਵਾਲੀ ਥੱਲੇ। ਵੀ ਸੇਵਾ ਚੰਗੀ ਰਹੀ ਕਿਸੇ ਭਰਾ ਦੀ, ਦੁੱਧੋਂ ਵੱਧ ਜਾਊਗੀ, ਠੀਕ ਆ। ਸੂਈ ਨੂੰ ਅਜੇ ਬਾਹਲਾ ਸਮਾਂ ਨਹੀਂ ਹੋਇਆ, ਲੰਮਾ ਸਮਾਂ ਨਹੀਂ ਹੋਇਆਗਾ, ਉਹ ਰਿਕਾਰਡ ਡਿਟੇਲ ਆਪਾਂ ਦੇ ਦਿੱਤੀ ਆ। ਸੋ ਪਾਰਕੂ ਭਰਾ ਨਰਕ ਪਰਖ ਆਪਣੀ ਕਰ ਹੀ ਲੈਣ, ਠੀਕ ਆ। ਇੱਧਰ ਇੱਕ ਵਹਿੜ ਆ ਗਈ ਏ, ਇਹ ਬਗੈਰ ਬੱਚੇ ਤੋਂ ਆ ਵਹਿੜ, ਠੀਕ ਆ ਜੀ।
ਹਾਂਜੀ ਹਾਂਜੀ।
ਦੁੱਧ ਇਹਦੇ ਥੱਲੇ ਵੀ ਰਜੀਤਾਂ ਦਾ ਵੀ ਚੰਗਾ ਹੀ ਆ।
ਸੰਧੂ ਸਾਹਿਬ, ਜਰਸੀ ਕ੍ਰਾਸ ਦੇ ਵਿੱਚ ਆ, ਕੋਈ ਮੇਰਾ ਵੀਰ ਤੀਜਾ ਮੰਨ ਲੇ, ਕੋਈ ਦੂਜਾ ਮੰਨ ਲੇ, ਸੂਆ ਆਪਣੀ ਸਮਝ ਲਾਵੇ।
ਹਾਂ
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਪੰਦਰਾਂ ਲੀਟਰ ਹੋਊਗਾ, ਚੌਦਾਂ ਲੀਟਰ ਮੇਰਾ ਵੀਰ ਆ ਕੇ ਕੋਈ ਦੋ ਟਾਈਮ ਚੋ ਕੇ ਤਸੱਲੀ ਕਰਕੇ ਠੰਡਾ ਕਰਕੇ ਜਿੱਦਾਂ ਮਰਜ਼ੀ ਆਪਦਾ ਮਿਲ ਲੇ, ਹਾਜ਼ਰ ਨਾਜ਼ਰ ਆਈ ਜਿੰਨਾ ਮਰਜ਼ੀ ਐਵੇਂ ਤਸੱਲੀ ਕਰੇ ਆ ਕੇ ਮੇਰਾ ਵੀਰ ਕੋਈ।
ਠੀਕ ਆ। ਆ ਵੀ ਚੌਦਾਂ ਲੀਟਰ ਹਾਜ਼ਰ ਨਾਜ਼ਰ ਜਿਹੜਾ, ਠੀਕ ਆ। ਲਓ ਵੀ ਚੌਦਾਂ ਲੀਟਰ ਦੀ ਹਰਜੀਤਾਂ ਦਾ ਵੀ ਗਾਰੰਟੀ ਤਸੱਲੀ ਵੀ ਆ। ਹਾਈਟ ਮੀਡੀਅਮ ਦੇ ਵਿੱਚ ਪਲੀ ਪਲੀਤੀ ਪੂਰੀ ਆ, ਵਜਨ ਵੱਟਾ ਜਿਹੜਾ ਪੇਟ ਵਾਲੇ ਪਾਸਿਓਂ ਭਰਿਆ ਪੇਟ ਪੂਰਾ ਜਿਹੜਾ ਕਰਮਾਲੀ ਦਾ ਤੁਸੀਂ ਵੇਖ ਹੀ ਰਹੇ ਜੇ।
ਇਹ ਪੁੱਤ ਐ ਐ ਨੂੰ
ਆਹ ਦੇਖੋ, ਸੋ ਚੌਦਾਂ ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਬਾਕੀ ਇਸੇ ਤਰ੍ਹਾਂ ਕੋਈ ਬੰਗਾ ਰੱਸੀ ਦੀ ਵੀ ਲੋੜ ਨਹੀਂ।
ਕੋਈ ਚੱਕਰ ਨਹੀਂ ਸੰਧੂ, ਇਦਾਂ ਬਹਿ ਹੀ ਰਹੀ ਥੱਲੇ।
ਠੀਕ ਆ, ਠੀਕ ਆ। ਲਓ ਵੀ ਇਹ ਢਾਂਚਾ ਦੋਸਤੋ ਇਸ ਵੈੜ ਦਾ ਮੀਡੀਅਮ ਹਾਈਟ ਦੇ ਵਿੱਚ ਆ, ਰੰਗ ਬਿਲਕੁਲ ਲਾਲ ਰੰਗ ਦੇ ਵਿੱਚ, ਲਾਲ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ, ਠੀਕ ਆ ਜੀ। ਸੋ ਚੱਡੇ ਚੁੱਡੇ ਦੀ ਕਰਮਾਂ ਵਾਲੀ ਵੇਖੋਗੇ ਤੁਸੀਂ, ਥਣ ਥੁਣ ਇੱਕ ਸਾਰ ਆ ਮੁੱਠੀ।
ਚੱਲ ਪੁੱਤ ਪਾਸੇ ਜਾ।
ਆਹ ਦੇਖੋ ਜੀ, ਲਓ ਵੀ ਇਹ ਵੀ ਗਰਮੀ ਦਾ ਕਰਮ ਵਾਲਾ ਗਿਫਟ ਹੀ ਆ, ਗਰਮੀ ਦਾ ਤੋਹਫਾ ਹੀ ਆ, ਠੀਕ ਆ ਜੀ। ਸੋ ਰੇਟ ਵੀ ਬਿਲਕੁਲ ਜਾਇਜ਼ ਜੈਨੂਅਨ ਤੇ ਦੁੱਧ ਕਰਮ ਵਾਲੀ ਥੱਲੇ ਚੌਦਾਂ ਕਿਲੋ ਹੀ ਆ, ਠੀਕ ਆ ਜੀ।
ਸੰਧੂ ਸਾਹਿਬ, ਦੁੱਧ ਨਾਲ ਤੇ ਕਰਮ ਵਾਲੀ ਰਜਾਈ ਜਾਂਦੀ ਆ ਤੇ ਐਵੇਂ ਆਖੀਏ।
ਆਪਣਾ
ਦਸ ਕਿਲੋ ਦੀ ਬਾਲਟੀ ਗੰਢੇ ਮਾਰਦੀ ਸ਼ਾਮਾਂ ਨੂੰ ਤੇ ਸਵੇਰੇ ਵੀ ਸੰਧੂ ਸਾਹਿਬ ਝੱਗ ਸਮੇਤ ਹੀ ਭਾਵੇਂ ਵੀਹ ਲੀਟਰ ਕਰਕੇ ਦੇ ਦਈਏ।
ਹਾਂ ਵੀ ਨਦੀਆਂ ਹੀ ਵਗਣ ਲੱਗ ਪੈਂਦੀਆਂ ਕਿ
ਚਲੋ ਨਦੀ ਕੇ ਨਦੀ ਮੱਛੀ ਮੋਟਰ ਹੀ ਆ ਕੇ
ਹਾਂ
ਹੈ
ਮੋਟਰ ਹੀ ਆ ਕੇ ਜਿੱਦਾਂ ਬਾਲਟੀ ਰੱਖ ਕੇ ਗਾੜੀ ਭਰ ਲੈਣੀ ਆ।
ਆ ਬੱਲੇ ਬੱਲੇ।
ਆ ਇਦਾਂ ਹੀ ਆ। ਹਾਂ,
ਤੇ ਇਹ ਹਰਜੀਤ ਕੀ ਮੁੱਲ ਵਾੜੀ ਇਹਦੀ?
ਸੰਧੂ ਸਾਹਿਬ, ਮੁੱਲ ਇਹਦਾ ਜੋ ਮਰਜ਼ੀ ਕਰੀ ਜਾਈਏ, ਇਹ ਆਪਾਂ ਸੈਂਤੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਜੀ, ਜਮਾ ਹੀ ਹਾਂ ਨਾ ਸੈਂਤੀ ਹਜ਼ਾਰ ਦੀ।
ਸੈਂਤੀ ਹਜ਼ਾਰ ਦੀ। ਠੀਕ ਆ ਬਾਈ।
ਹਾਂਜੀ ਹਾਂਜੀ।
ਬਾਕੀ ਛੋਟਾ ਛਾਟਾ ਕਿੱਧਰ ਗਿਆ ਸੱਜਣ?
ਛੋਟ
ਯਾਰ ਕਰਦਾ ਸੰਧੂ ਸਾਹਿਬ ਹੁਣ ਯਾਰ ਕਰਦਾ ਛੱਤੀ ਦੀ ਜੱਸ ਨੋ ਦੇ ਦਾਂਗੇ।
ਇੱਕ ਹਜ਼ਾਰ ਲੈ ਬਈ, ਛੱਤੀ ਹਜ਼ਾਰ ਦੀ ਰਹਿਣ ਦੀਏ।
ਹੁਣ ਫੌਜੀ ਸਾਹਿਬ ਵੱਲ ਨਾ ਜਾਏ ਹੁਣ,
ਕਰਤਾ ਹੀ ਕਰਤਾ ਜੋ ਇਧਰ ਹੀ।
ਹੁਣ ਇੱਧਰ ਹੀ ਕਰਤਾ
ਫੌਜੀ ਸਾਹਿਬ ਹੱਥ ਖੜੇ ਹੋ ਗਏ ਰੱਖਦੇ ਹਾਏ, ਦੋਵੇਂ ਕਰਕੇ ਵਿਖਾਓ ਫਿਰ।
ਹੋ ਗਏ ਹੋ ਗਏ ਨਹੀਂ
ਠੀਕ ਠੀਕ ਆ, ਠੀਕ ਆ ਜੀ।
ਉਹਨੇ ਕਰਤੇ ਉਧਰ ਖੁੱਲੀਆਂ ਛੋਟਾਂ ਹੁਣ।
ਲਓ ਵੀ ਫੌਜੀ ਸਾਹਿਬਾਂ ਦਾ ਵੀ ਜੋ ਮਾਰਜਨ ਹੈਗਾ ਸੀ ਇਹ ਮੁੰਡਿਆਂ ਨੇ ਪੂਰਾ ਕਰਤਾ, ਇੱਕ ਹਜ਼ਾਰ ਛੋਟ ਕਰਤੀ ਹੈ ਵਿੱਚੋਂ, ਠੀਕ ਆ ਜੀ।
ਹਾਂਜੀ,
ਤੇ ਇਹ ਕਰਮ ਵਾਲੀ ਹੁਣ ਹੋ ਜੂਗੀ ਛੱਤੀ ਦੀ ਕੀਤੀ ਸੀ,
ਛੱਤੀ ਹਜ਼ਾਰ ਜੇ ਦੋ ਸੌ ਰੁਪਈਆ ਛੋਟ ਜੀ।
ਛੱਤੀ ਦੀ ਜੱਸ ਨੋ ਚ ਛੋੜ ਕਰਾਂਗੇ ਦੋ ਸੌ ਰੁਪਈਆ।
ਹਾਂ ਵੀ ਦੋ ਸੌ ਰੁਪਈਆ।
ਹਾਂਜੀ, ਦੋ ਸੌ ਸਿਰਫ।
ਚੱਲ
ਦੁੱਧ ਦਾ ਡਰਾਮੇ ਸੰਧੂ ਸਾਹਿਬ, ਜਦੋਂ ਫਰਿੱਜ ਫਰਿੱਜ ਦੀ ਤੁਹਾਨੂੰ ਲੋੜ ਨਹੀਂ ਆ,
ਇਹ ਦੋ ਸੌ ਦੋ ਸੌ ਵਾਲੇ ਪਹਿਲਾਂ ਬਣਾ ਕੇ ਰੱਖ ਲੈਂਦਾ ਅੱਠ ਦਾ ਇਹ।
ਹਾਂ
ਜਦੋਂ ਮਰਜ਼ੀ ਜੀ ਕੀਤਾ ਇੱਥੇ ਚੋਲੋ ਰਮਾਨ ਨਾਲ, ਫਰਿੱਜ ਦੀ ਲੋੜ ਹੀ ਨਹੀਂ ਆ।
ਹਾਂ ਅੱਛਾ ਚੱਲ।
ਹਾਂਜੀ
ਲਓ ਵੀ ਇਹ ਦੋਸਤੋ ਐਂਡ ਤੋਂ ਐਂਡ ਤੁਹਾਨੂੰ ਦੱਸ ਹੀ ਦਿੱਤਾ, ਵਿੱਚੋਂ ਦੋ ਸੌ ਰੁਪਈਆ ਛੋਟ ਕਰਕੇ ਮਿਲ ਜੂ ਇੰਨੇ ਦੀ। ਇਹ ਅੱਜ
ਹੁਣ ਇਹਨਾਂ ਮਗਰ ਆਪਾਂ ਵੀਰ ਜੀ ਚਾਰ ਨੋਟ ਦੋ ਦੋ ਸੌ ਵਾਲੇ ਇਹਦੀ ਜੇਬ ਚ ਪਾਤੇ ਆ।
ਹਾਂ
ਦੋ ਸੌ ਹੀ ਆ, ਦੋ ਸੌ ਹੀ ਆ ਬਸ, ਕਿਉਂਕਿ ਬਿਲਕੁਲ ਭਾਅ ਜੈਨੂਇਨ ਕੀਤੇ ਆਪਾਂ ਨੂੰ।
ਬਸ ਹਾਂ ਲੈ ਵੀ ਚਲੋ ਫਿਰ ਵੀ ਚਲੋ ਛੋਟਾ
ਹਾਂਜੀ
ਸੰਧੂ ਸਾਹਿਬ, ਚਲੋ ਏਡੇ ਚੰਗੇ ਫਾਰਮ ਨੇ ਜਿਹਨਾਂ ਦੇ ਡੇਢ ਡੇਢ ਲੱਖ ਮੰਗਣਾ ਹੈ, ਚਲੋ ਆਪਾਂ ਨੂੰ ਭਾੜਾ ਮਿਲਿਆ, ਆਪਾਂ ਭਾੜਾ ਲਵਾਂਗੇ, ਗਾਂ ਫੇਰ ਲਿਆਉਣਾ ਕਰਮ ਵਾਲੀਆਂ, ਫੇਰ ਲਿਆਉਣ ਵਾਲੇ ਬਣਾਂਗੇ।
ਛਾਟਾ ਮਾਨ ਤਾਨ। ਹਾਂ ਬਿਲਕੁਲ ਜੀ ਬਿਲਕੁਲ। ਇਹ ਕਰਮਾਂ ਵਾਲੀਆਂ ਪਰੀਆਂ ਨੇ ਵੇਖੋ ਜੀ, ਬਿਲਕੁਲ ਬਿਲਕੁਲ ਇਸੇ ਤਰ੍ਹਾਂ ਹੀ ਆ। ਲਓ ਵੀ ਇਹ ਅੱਜ ਚਾਰੇ ਐਨੀਮਲ ਦੋਸਤੋ ਦਿਖਾਏ ਆ ਹਰਜੀਤ ਦੇ ਫਾਰਮ ਤੋਂ, ਫੌਜੀ ਸਾਹਿਬ ਉਹਨਾਂ ਦੇ ਫਾਰਮ ਤੋਂ, ਇਸ ਕਿੱਲੇ ਤੋਂ। ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ, ਪਸ਼ੂ ਚੰਗੇ ਆ, ਸਾਫ ਸੁਥਰੇ ਐਨੀਮਲ ਨੇ। ਜਿਹੋ ਜਿਹਾ ਕਿਸੇ ਵੀਰ ਨੇ ਇੱਕ ਰੁਪਈਆ ਖਰਚ ਕਰਨਾ ਉਹੋ ਜਿਹਾ ਤੁਹਾਨੂੰ ਪਸ਼ੂ ਮਿਲ ਜੂਗਾ। ਝੋਟੀਆਂ ਤੁਹਾਨੂੰ ਇੱਧਰ ਦਿਖਾਤੀਆਂ ਨੇ ਪੂਰੀਆਂ, ਸ਼ਾਹੀ ਸ਼ੂਈ ਤੁਸੀਂ ਦੇਖ ਲਈ ਆ, ਦੋਵੇਂ ਝੋਟੀਆਂ ਕਮਾਲ ਦੀਆਂ ਨੇ। ਜਾਇਜ਼ ਜਾਇਜ਼ ਰੇਟ ਆ, ਠੀਕ ਆ ਜੀ। ਅੱਜ ਦੇ ਸਮੇਂ ਦੇ ਹਿਸਾਬ ਨਾਲ ਜਾਂ ਪਸ਼ੂ ਦੇ ਦੁੱਧ ਦੇ ਅਕੋਰਡਿੰਗ ਆਪਾਂ ਨਿਗਾਹ ਮਾਰ ਲਈਏ ਤੇ ਸੂਤਰ ਦੇ ਮੁੱਲ ਆ, ਠੀਕ ਆ ਜੀ। ਲੈ ਵੀ ਹਰਜੀਤ ਨੰਬਰ ਇੱਕ ਕਰ ਸਾਂਝੇ ਆਪਣੇ।
ਹਾਂਜੀ ਸੰਧੂ ਸਾਹਿਬ, ਨੰਬਰ ਆਪਣਾ ਇਕਿਆਸੀ ਚਾਰ ਉਣਹੱਤਰ ਤਰਵੰਜਾ ਨੌ ਸਤਾਈ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ।
ਹਾਂ ਹਾਂ ਠੀਕ ਆ ਜੀ,
ਹਾਂਜੀ, ਦੋ ਨੰਬਰ, ਕਾਲਿੰਗ ਨੰਬਰ ਵੀ, WhatsApp number ਵੀ ਆਪਣੇ।
ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ, ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੀ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।